ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰਪਾਲ ਸਿੰਘ, ਤੁਸੀਂ ਦੇਖ ਰਹੇ ਹੋ Veer Kesri. ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁਤਾਲੇ ਵਿਖੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇੱਕ ਪ੍ਰਾਚੀਨ ਮੰਦਿਰ ਹੈ, ਸ਼ਿਵ ਮੰਦਿਰ ਜਿਹਨੂੰ ਦੱਸਿਆ ਜਾ ਰਿਹਾ। ਇਹ ਮੰਦਿਰ ਕਾਫੀ ਪੁਰਾਣਾ ਪੁਰਾਤਨ ਮੰਦਿਰ ਦੱਸਿਆ ਜਾ ਰਿਹਾ ਕਿ ਇਸ ਮੰਦਿਰ ਤੋਂ ਹੀ ਜਿਹੜਾ ਪਿੰਡ ਬੁਤਾਲੇ ਦਾ ਜਿਹੜਾ ਉਹ ਨਾਮ ਪਿਆ ਸੀ। ਇੱਥੋਂ ਦੇ ਕੋਈ ਮੂਰਤੀਆਂ ਕੁਝ ਸਮੇਂ ਪਹਿਲਾਂ ਜਿਹੜਾ ਉਹ ਪ੍ਰਗਟ ਹੋਈਆਂ ਸਨ। ਹੁਣ ਕੁਝ ਦਿਨਾਂ ਤੋਂ ਜਾਂ ਕੁਝ ਸਾਲਾਂ ਤੋਂ ਜਿਹੜਾ ਵਿਵਾਦ ਕਾਫੀ ਚੱਲ ਰਿਹਾ। ਪਿੰਡ ਪੂਰਾ ਇਕੱਠਾ ਹੋਇਆ ਹੋਇਆ। ਜਾਣਦੇ ਉਹਨਾਂ ਪਾਸੋਂ ਕਿ ਕੀ ਪੂਰਾ ਮਾਜਰਾ, ਕੀ ਮਸਲਾ ਹੈ। ਕੀ ਨਾਂ ਜੀ?
ਵਰਿੰਦਰ ਕੁਮਾਰ ਜੀ।
ਵਰਿੰਦਰ ਕੁਮਾਰ ਜੀ, ਜਿਹੜੀ ਹੁਣ ਮੰਦਿਰ ਦੀ ਕਮੇਟੀ ਬਣੀ ਹੈ, ਇੱਕ ਕਮੇਟੀ ਪਹਿਲਾਂ ਸੀ, ਇੱਕ ਕਮੇਟੀ ਹੁਣ ਬਣੀ ਹੈ।
ਹਾਂਜੀ। ਹਾਂਜੀ।
ਕੀ ਲੱਗਦਾ ਕਿ ਉਹ ਕਮੇਟੀ ਵਧੀਆ ਸੀ ਕਿ ਆਹ ਕਮੇਟੀ ਵਧੀਆ?
ਵੇਖੋ ਜੀ, ਇਹ ਕਮੇਟੀ ਬਹੁਤ ਹੀ ਵਧੀਆ ਵਾ। ਜਿਹੜੀ ਪਹਿਲੀ ਕਮੇਟੀ ਸੀਗੀ, ਉਹਨਾਂ ਦੇ ਨਾਲ ਮੈਂ ਚਲੋ ਸੇਵਾ ਕਰਾਉਂਦਾ ਹੁੰਦਾ ਸੀ, ਉਗਰਾਹੀ ਵੀ ਕਰਦੇ ਸੀ, ਸਭ ਕੁਝ ਕਰਦੇ ਸੀ, ਪਰ ਜਿਹੜਾ ਸੀਗਾ ਮੰਦਿਰ ਦਾ ਵਿਕਾਸ ਨਹੀਂ ਕੁਛ ਹੁੰਦਾ। ਜਿਹੜਾ ਉਗਰਾਹੀ ਕਰਕੇ ਕੋਈ ਵੀ ਪ੍ਰੋਗਰਾਮ ਹੁੰਦਾ ਸੀ, ਨਰਾਤੇ ਆਉਂਦੇ ਸੀ, ਸ਼ਿਵਰਾਤਰੀ ਆਉਂਦੀ ਸੀ, ਉਗਰਾਹੀ ਤੋਂ ਕਰਦੇ ਸੀ। ਜਿਹੜਾ ਜ਼ਮੀਨ ਸੀ ਇਹਦੀ 3 ਕਿੱਲੇ, 3 ਕਿੱਲੇ ਜ਼ਮੀਨ ਦਾ ਠੇਕਾ ਇਹਨਾਂ ਨੂੰ ਆਉਂਦਾ ਸੀ। ਉਹ ਠੇਕੇ ਦੇ ਪੈਸੇ ਇਹ ਨੱਪੀ ਜਾਂਦੇ ਰਹੇ, ਕਿਤੇ ਨਹੀਂ ਇਹਨਾਂ ਨੇ ਲਾਇਆ। ਇਹ ਆਹ ਵੀ ਹੁਣ ਉਸਾਰੀ ਸ਼ੁਰੂ ਕੀਤੀ ਸੀਗੀ, ਇਹਦੇ ਵਿੱਚ ਵੀ ਇਹਨਾਂ ਨੇ ਰੱਫੜ ਪਾ ਦਿੱਤਾ ਦੋਵਾਂ ਪਰਿਵਾਰਾਂ ਨੇ ਵੀ ਮੈਂ ਕਰਨਾ, ਉਹ ਮੈਂ ਆਹ ਕਰਨਾ, ਮੈਂ ਉਹ ਕਰਾਉਣਾ ਵਾ। ਇਹ ਚੱਕਰਾਂ ਦੇ ਵਿੱਚ ਹੀ ਇਹ ਮੰਦਿਰ ਦਾ ਕੰਮ ਰੁਕਿਆ ਹੋਇਆ।
ਠੀਕ, ਇੱਥੇ ਜਿਹੜੇ ਕੈਮਰੇ ਜਿਹੜੇ ਲੱਗੇ ਸਨ ਜਿਹੜੇ, ਹੁਣ ਉਹ ਦੇਖਿਆ ਕਿ ਉਹ ਜਿਹੜੇ ਕੈਮਰੇ ਵੀ ਕਾਫੀ ਖਸਤਾ ਹਾਲਤ 'ਚ ਨੇ, ਉਹਨਾਂ ਦੇ ਕੋਈ DVR ਨਹੀਂ ਹੈ, ਕੋਈ LED ਨਹੀਂ ਹੈ।
ਹਾਂਜੀ।
ਉਹਨਾਂ ਬਾਰੇ ਕੀ ਵਿਚਾਰ ਵੀ ਉਹ ਕੌਣ, ਕੋਈ ਚੋਰ ਲਾਹ ਕੇ ਲੈ ਗਏ ਜਾਂ ਕਿੱਦਾਂ?
ਨਹੀਂ ਨਹੀਂ ਭਾਈ, ਚੋਰ ਇੱਥੇ ਕਿੱਥੋਂ ਆਉਣਾ? ਮੰਦਿਰ 'ਚ ਚੋਰ ਕਿਹੜੇ ਆ? ਚੋਰ ਇਹੋ ਹੀ ਆਪ ਹੀ ਆ ਇਹ। ਇਹਨਾਂ ਨੇ ਲਾਏ ਆ ਜੀ।
ਕੌਣ, ਕੀ ਨਾਂ ਕੀ ਉਹਨਾਂ ਦਾ?
ਜਿਹੜਾ ਮਣੀ ਇਹਨਾਂ ਦਾ, ਉਹਨੇ ਲਾਏ ਆ ਕੈਮਰੇ ਵੀ ਲਾਏ, LCD ਵੀ, ਇੱਥੋਂ ਮੇਰੇ ਖਿਆਲ ਇਨਵੇਟਰ ਵੀ ਕਹਿੰਦੇ ਲਾਇਆ ਵਾ।
ਠੀਕ ਹੈ।
ਉਹ ਵੀ ਲਾਹ ਕੇ ਲੈ ਗਏ।
ਜਿਹੜਾ ਤੁਸੀਂ ਮਣੀ ਦੀ ਗੱਲ ਕਰਦੇ ਹੋ, ਉਹਦਾ ਮੇਨ ਰੋਲ ਕੀ ਇੱਥੇ ਮੰਨ ਲਓ ਮੰਦਿਰ ਦੇ ਵਿੱਚ, ਕਿਉਂ ਆਉਂਦਾ ਉਹ?
ਮੰਦਿਰ ਦੇ ਵਿੱਚ ਉਹਨਾਂ ਦਾ ਕੋਈ ਰੋਲ ਨਹੀਂ। ਸ਼ਿਵਰਾਤਰੀ ਸੀਗੀ, ਸ਼ਿਵਰਾਤਰੀ ਆਉਣ ਤੋਂ ਅਸੀਂ ਉਗਰਾਹੀ ਕਰ ਰਹੇ ਸੀ। ਸਾਨੂੰ ਕਹਿੰਦਾ, "ਤੁਸੀਂ ਜਾਓ, ਮੈਂ ਤੁਹਾਡੇ ਮਗਰ ਆਉਣਾ ਵਾਂ।" ਮਗਰੋਂ ਆਇਆ ਤੇ ਗਾਡਰ ਵੀ ਲੈ ਗਿਆ ਇੱਥੋਂ ਚੁੱਕ ਕੇ ਗਾਡਰ।
ਅੱਛਾ, ਗਾਡਰ ਵੀ ਵੇਚ ਦਿੱਤੇ?
ਇੱਥੋਂ ਗਾਡਰ ਲੈ ਕੇ ਵੇਚ ਦਿੱਤੇ।
ਠੀਕ ਹੈ।
ਤੇ ਜਦੋਂ ਫਿਰ ਕਮੇਟੀ ਨੇ ਆ ਕੇ ਪੁੱਛਿਆ ਵੀ ਗਾਡਰ ਕਿੱਥੇ ਆ, ਤੇ ਇੱਥੇ ਆਣ ਕੇ ਜਵਾਬ ਨਹੀਂ ਸੀ ਦਿੰਦਾ। ਚੌਂਕੀ ਸੱਦਿਆ, ਚੌਂਕੀ ਵੀ ਨਹੀਂ ਗਿਆ।
ਤੇ ਇਹ ਗਾਡਰ ਫਿਰ ਅਸੀਂ
ਯਾਨੀ ਕਿ ਕਹਿ ਸਕਦੇ ਹਾਂ ਕਿ ਆਪਣੀ ਐਸ਼ ਪ੍ਰਸਤੀਆਂ ਵਾਸਤੇ ਮੰਦਿਰ ਨੂੰ ਇੱਕ ਮੋਹਰਾ ਬਣਾਇਆ ਸੀ।
ਹਾਂਜੀ, ਹਾਂਜੀ।
ਜਿਹਦਾ ਪੈਸਾ ਇਕੱਠਾ ਕਰਕੇ ਆਪਣੇ ਐਸ਼ ਪ੍ਰਸਤੀਆਂ, ਠੀਕ ਹੈ, ਇੱਕ ਜੀ ਪੈਸਾ ਇਕੱਠਾ ਕਰਨਾ ਢਕਵੰਜ ਬਣਾ ਲਿਆ ਸੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਲੋਕਾਂ ਨੂੰ ਕਹਿਣਾ ਕਿ ਸੇਵਾ ਕਰ ਰਹੇ ਹਾਂ, ਪਰ ਆਪਣਾ ਜਿਹੜਾ ਉਹ ਜਿਹੜਾ ਕਿੱਤਾ ਆਪਣਾ ਚੱਲ ਰਿਹਾ ਸੀ।
ਹਾਂਜੀ, ਹਾਂਜੀ, ਦਿੰਦੇ ਸੀਗੇ।
ਠੀਕ, ਘਰ ਲੈ ਜਾਂਦੇ ਸੀ।
ਹਾਂਜੀ, ਇੱਕ ਬੰਦਾ ਬਕਾਇਦਾ ਬਿਠਾ ਦਿੰਦੇ ਸੀ ਆਪਣਾ ਉੱਥੇ।
ਠੀਕ, ਤੇ ਹੁਣ ਜਦੋਂ ਜਗਰਾਤਾ ਹੋਇਆ, ਸ਼ਿਵਰਾਤਰੀ ਪਿੱਛੇ ਲੰਘ ਗਈ, ਉਦੋਂ ਕੋਈ ਨੱਥ ਵਗੈਰਾ?
ਨਹੀਂ, ਉਦੋਂ ਨਹੀਂ, ਇਹ ਜਗਰਾਤੇ ਤੇ ਹੀ ਲਿਆਉਂਦੇ ਸੀਗੇ।
ਠੀਕ ਹੈ।
ਜਗਰਾਤੇ ਤੇ ਬਸ ਉਦੋਂ ਲਿਆ ਜਾਂਦੇ, ਬਾਅਦ ਚ ਫੇਰ ਵਾਪਸ।
ਠੀਕ, ਠੀਕ, ਠੀਕ।
ਇੱਕ ਨੱਥ ਟਿੱਕਾ ਵੀ ਇੱਕ ਮੇਰੇ ਖਿਆਲ ਹੈਗਾ ਉਹਨਾਂ ਕੋਲ।
ਠੀਕ ਹੈ।
ਪਿੱਤਲ ਦੇ ਭਾਂਡੇ ਵੀ ਭਾਜੀ ਹੈਗੇ ਆ। ਉਹ ਪਿੱਤਲ ਦੇ ਭਾਂਡੇ ਪਹਿਲਾਂ ਪ੍ਰਧਾਨ ਸਾਨੂੰ ਕਹਿੰਦਾ ਹੁੰਦਾ ਸੀ, ਇਹ ਪਿੱਤਲ ਦੇ ਭਾਂਡੇ ਵੇਚ ਕੇ ਤੁਸੀਂ ਆਪਣੇ ਬਰਤਨ ਦੂਜੇ ਲੈ ਆਓ।
ਠੀਕ ਹੈ।
ਹੁਣ ਆ ਪਿੱਛੇ ਜਿਹੇ ਹੁਣ ਜਦੋਂ ਅਸੀਂ ਗਏ ਆ ਤੇ ਹੁਣ ਸਾਨੂੰ ਕਹਿੰਦਾ ਨਹੀਂ, ਪਿੱਤਲ ਦੇ ਭਾਂਡੇ ਕਦੋਂ ਹੈਗੇ ਹੀ ਨਹੀਂ ਗੇ।
ਠੀਕ ਹੈ, ਠੀਕ।
ਉਹ ਸਾਰੇ ਭਾਂਡੇ ਖਾ ਗਏ।
ਠੀਕ, ਠੀਕ। ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੰਦਿਰ ਦੇ ਜਿਹੜੇ ਹਾਲਾਤ ਨੇ, ਉਹ ਵੀ ਜ਼ਿਆਦਾ ਜ਼ਿਆਦਾ ਖਸਤਾ ਹਾਲਤ ਹੋ ਚੁੱਕੇ ਨੇ। ਗੱਲ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ।
ਮੇਰਾ ਇੱਕ ਛੋਟਾ ਜਿਹਾ ਪੁਆਇੰਟ ਸੀ, ਮੈਂ ਤੁਹਾਨੂੰ ਇੰਟਰਵਿਊ ਦੇ ਚੁੱਕਾ ਹਾਂ। ਤਕਰੀਬਨ ਜੋ ਅਸੀਂ ਇੱਕ ਸ਼ਿਵਰਾਤਰੀ ਸਾਰੇ ਪਿੰਡ ਦੇ ਬੜੀ ਮਿਹਨਤ ਸਤਿਕਾਰ ਦੇ ਨਾਲ ਸ਼ਿਵ ਜੀ ਦਾ ਅਸੀਂ ਸਤਿਕਾਰ ਕੀਤਾ, ਭਾਵੇਂ ਉਹ ਸਰਦਾਰ ਆ, ਭਾਵੇਂ ਉਹ ਬ੍ਰਾਹਮਣ ਆ, ਭਾਵੇਂ ਖੱਤਰੀ ਆ, ਸਭ ਨੇ ਮਿਲ ਕੇ। ਮੈਂ ਤਕਰੀਬਨ ਮੈਨੂੰ ਵੀ 18-20 ਸਾਲ ਹੁੰਦੇ ਨੂੰ ਵੇਖਿਆ, ਇਸ ਸ਼ਿਵ ਮੰਦਿਰ ਦੇ ਵਿੱਚ ਕਿਸੇ ਨੇ ਹਵਨ ਨਹੀਂ ਕੀਤਾ, ਜੋ ਤਕਰੀਬਨ ਅਸੀਂ ਆਪਣੀ ਭਾਵਨਾ ਹਵਨ ਕਰਾਇਆ ਵਾ। ਸਾਰੇ ਪਿੰਡ ਸਮੁੱਚੀ ਕੋਲ ਸੇਵਾ ਇਕੱਠੀ ਕੀਤੀ, ਜੋ ਸਾਡੇ ਕੋਲ 29,070 ਰੁਪਈਏ ਜੋ ਅਸੀਂ ਇਕੱਠੇ ਕੀਤੇ ਗਏ, ਸਾਡੇ ਬੋਰਡ ਤੇ ਲਿਖੇ ਹੋਏ ਨੇ।
ਠੀਕ ਹੈ।
26,475 ਰੁਪਈਏ ਸਾਡਾ ਖਰਚਾ ਕੀਤਾ ਗਿਆ। ਉਹ 2900 ਸਾਡੇ ਕੋਲ 95 ਰੁਪਈਏ ਇਸ ਟਾਈਮ ਤੇ ਬਚਤ ਹੋਈ ਆ। ਲੇਕਿਨ ਅਸੀਂ ਕਹਿੰਦੇ ਵੀ ਛੋਟਾ ਜਿਹਾ ਅਸੀਂ ਪ੍ਰੋਗਰਾਮ ਕੀਤਾ, ਤਕਰੀਬਨ ਹਵਨ ਕਰਨ ਦੇ ਬਾਅਦ, ਜਗਰਾਤਾ ਕਰਨ ਤੋਂ ਬਾਅਦ 12 ਵਜੇ ਅਸੀਂ ਲੰਗਰ ਲਾਇਆ, 4, 4:30 ਤੱਕ ਲੰਗਰ ਚੱਲਿਆ। ਉਹ ਤੋਂ ਤਕਰੀਬਨ ਜ਼ਿਆਦਾ ਰਸਦ ਅਸੀਂ ਬਣਾਈ ਆ। ਫਿਰ ਵੀ ਭਗਵਾਨ ਦੇ ਘਰ ਕਈ ਅਜੇ ਤੱਕ ਮੈਂ ਤਾਂ ਵੇਖਿਆ ਨਹੀਂ ਪੈਸਾ ਘਟਦਾ ਆ, ਪੈਸਾ ਵੱਧਦੇ ਆ।
ਜੀ, ਜੀ।
ਲੇਕਿਨ ਮਤਲਬ ਇਹਨਾਂ ਦਾ ਕਹਿਣ ਦਾ ਵੀ ਆਪ ਤੇ ਚੋਰ ਹੈਗਾ, ਦੂਜੇ ਨੂੰ ਚੋਰ ਕਹਿਣਾ। ਮੈਂ ਇੱਕ ਸੱਚਾਈ ਕਰਦਾ, ਅਸੀਂ ਬੋਰਡ ਬਣਾ ਕੇ ਰੱਖਿਆ ਜੀ, ਜਿਹੜੀ ਕੋਈ ਸੰਗਤ ਆਵੇ ਸਾਡੇ ਕੋਲ ਹਿਸਾਬ ਕਿਤਾਬ ਲਵੇ, ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਦਿੱਤਾ ਜਾਏਗਾ।
ਠੀਕ ਹੈ।
ਉਹ ਅਸੀਂ ਬੋਰਡ ਸਾਡੇ ਸੰਗਤਾਂ ਨੂੰ ਅਸੀਂ ਦੱਸ ਰਹੇ ਹਾਂ, ਬੋਰਡ ਤੁਸੀਂ ਦਿਖਾ ਸਕਦੇ ਜੋ।
ਠੀਕ, ਠੀਕ, ਕੋਈ ਗੱਲ ਨਹੀਂ।
ਹਾਂਜੀ।
ਠੀਕ ਹੈ ਜੀ।
ਅਸੀਂ ਇਹਨਾਂ ਕੋਲ, ਇਹਨਾਂ ਦੇ ਅਰਜਨ ਦਾਸ ਨੂੰ, ਜੱਸ ਕੋਲ ਜਾ ਕੇ ਅਸੀਂ, ਇਹ ਮੰਨ ਗਏ ਕਿ ਅਸੀਂ ਤੁਹਾਨੂੰ ਪੈਸੇ ਦੇ ਦਿੰਦੇ, ਤੁਸੀਂ ਕੰਮ ਚਲਾਓ। ਅਸੀਂ ਇੱਕ ਦਿਨ ਪੈਸੇ ਲੈਣ ਵਾਸਤੇ ਗਏ, ਪੈਸੇ ਇਹਨਾਂ ਨੇ ਸਾਨੂੰ 48,000 ਜੋ ਸਾਨੂੰ ਨਗਦ ਦਿੱਤਾ ਵਾ।
ਜੀ।
ਉਹ ਸਾਡੇ ਕੋਲ ਫੋਟੋ ਸੀ, ਤਕਰੀਬਨ ਦੁਕਾਨ ਤੇ ਮੰਤਰੀ ਸਰਪੰਚ ਫੋਟੋ ਖਿੱਚੀ 48,000।
ਠੀਕ।
ਬਾਕੀ ਦੂਸਰੇ ਅਸੀਂ ਪੈਸੇ ਲੈਣ ਵਾਸਤੇ ਗਏ ਆ ਤੇ ਮੁੱਕਰ ਕੇ ਕਹਿੰਦੇ ਵੀ ਕਮੇਟੀ ਸਾਡੀ ਪੁਰਾਣੀ ਚਾਹੀਦੀ, ਤੁਹਾਡਾ ਕੋਈ ਇਲਾਕਾ ਦੇਕਾ ਨਹੀਂ।
ਠੀਕ।
ਕੋਈ ਇਲਾਕਾ ਦੇਕਾ ਨਹੀਂ। ਅਸੀਂ ਮੁੜ ਕੇ ਦੁਬਾਰਾ ਵਾਪਸ ਆ ਗਏ। ਤੇ ਅਸੀਂ ਫੇਰ ਇੱਕ ਦਿਨ ਮੇਰੇ ਕੋਲ ਫੇਰ ਆਖਿਆ ਵੀ ਤੁਸੀਂ ਏਦਾਂ ਕਰੋ, ਤੁਸੀਂ ਪੈਰ ਪਿੱਛੇ ਹਟ ਲਓ। ਮੈਂ ਪਿੱਛੇ ਨਹੀਂ ਹਟਣਾ ਕਾਕਾ, ਤੂੰ ਏਦਾਂ ਕਰ, ਤੈਨੂੰ ਹੀ ਅਸੀਂ ਪ੍ਰਧਾਨ ਚੁਣ ਦਿੰਦੇ ਆ। ਮੈਂ ਤੇ ਸੇਵਾ ਤੁਹਾਨੂੰ ਪਹਿਲਾਂ ਆਖਿਆ, ਮੈਂ ਸੱਚੇ ਮਨ ਤੋਂ ਸੇਵਾ ਕਰਨਾ ਚਾਹੁੰਦਾ, ਜਿੰਨੀ ਵੀ ਕਮੇਟੀ ਸੇਵਾ ਕਰਨੀ ਚਾਹੁੰਦੀ ਆ, ਮੈਂ ਵੀ ਤੈਨੂੰ ਫਿਰ ਵੀ ਅਸੀਂ ਪ੍ਰਧਾਨ ਲਾ ਦਿੰਦੇ ਆ, ਪਰ ਤੂੰ ਏਦਾਂ ਕਰ, ਪਿਛਲਾ ਹਿਸਾਬ ਕਿਤਾਬ ਦੇ ਦੇ, ਭਾਵੇਂ ਝੂਠੇ ਬਿੱਲ ਲਾ ਲਓ ਤੁਸੀਂ, ਸੱਚਾਈ ਦੇ ਦੇ ਵੀ ਮੇਰੇ ਕੋਲ 2 ਲੱਖ ਰੁਪਈਆ ਜਾਂ ਪਿਛਲਾ ਠੇਕਾ ਸੀ ਜਾਂ ਇੰਨੇ ਮਾਇਆ ਮੇਰੇ ਕੋਲ ਆਈ ਆ, ਮੇਰੇ ਕੋਲ ਆਹ ਖਰਚਾ ਗਿਆ, ਆਹ ਮੇਰੇ ਕੋਲ ਬਚਤ ਆ ਜਾਂ ਨਹੀਂ ਬਚਤ, ਤੂੰ ਫਾਰਗ ਹੋ ਜਾ।
ਜੀ ਜੀ
ਉਹ ਕਹਿੰਦਾ ਵੀ ਇਹ ਮੇਰੇ ਕੋਲ ਕੰਮ ਨਹੀਂ, ਪਿਛਲਾ ਹਿਸਾਬ ਤਾਂ ਮੇਥੋਂ ਮੰਗੋ ਨਾ।
ਇੱਕ ਹੋਰ ਗੱਲ ਹੈਗੀ ਹੈ, ਜਿੱਥੇ 3 ਕਿੱਲਿਆਂ ਦੀ ਪੈਲੀ ਦੀ ਗੱਲ ਆ, ਉੱਥੇ ਨਾਲ ਮੈਂ ਸੁਣਿਆ ਸਰਦਾਰ ਹੋਣਾ ਕੋਲ ਇੰਟਰਵਿਊ ਕੀਤਾ ਨਾ, ਉਹ ਕਹਿੰਦੇ ਗੋਲਡ ਦੀ ਵੀ ਜਿੱਥੇ ਸੀ ਉਹਦਾ ਵੀ ਨਹੀਂ ਪਤਾ ਵੀ ਉਹ ਜਿਹੜਾ ਗੋਲਡ ਹੈ ਕਿੰਨਾ ਸੀ ਤੇ ਕਿਹਦੇ ਕੋਲ ਹੈ।
ਦੇਖੋ ਜੀ, ਗੋਲਡ ਮੈਂ ਸੁਣਿਆ ਇਹਨਾਂ ਦੇ ਮਤਲਬ ਮੂੰਹ ਨੂੰ ਜਦੋਂ ਤਕਰੀਬਨ ਮੈਂ ਦੱਸ ਵੀ ਤਕਰੀਬਨ 28 32 ਸਾਲ ਮੈਂ ਬਾਹਰ ਹੀ ਰਿਹਾ ਵਾਂ, ਤਕਰੀਬਨ ਹੁਣ ਮੈਂ 2021 ਚ ਆਇਆ ਵਾਂ।
ਜੀ।
ਤੇ ਮੈਨੂੰ ਥੋੜ੍ਹਾ ਜਿਹਾ ਮਤਲਬ ਕਹਿਣ ਦਾ ਕਿ ਥੋੜ੍ਹਾ ਪਬਲਿਕ ਦੇ ਵਿੱਚ ਰਹਿਣ ਦਾ ਥੋੜ੍ਹਾ ਮਜ਼ਾ ਆ ਰਿਹਾ ਕਿ ਮੈਂ ਬਾਰਡਰਾਂ 'ਤੇ ਹੀ ਰਿਹਾ ਵਾਂ। ਤੇ ਕਹਿਣ ਦੇ ਬਾਵਜੂਦ ਉਹਨਾਂ ਨੇ ਕਿਹਾ ਵੀ ਇਹ ਕੁਛ ਸੁੰਦਰ ਮਨੀ ਸੀ, ਇਹ ਨੱਥ ਰੱਖ ਕੇ ਜਦੋਂ ਜਗਰਾਤਾ ਹੁੰਦਾ ਸੀ ਤੇ ਦਰਸ਼ਨ ਕਰਾਉਂਦਾ ਹੁੰਦਾ ਸੀ ਸੰਗਤ ਨੂੰ ਤੇ ਉੱਥੇ ਬੈਠਾ ਰਹਿੰਦਾ ਹੁੰਦਾ ਸੀ।
ਜੀ।
ਲੇਕਿਨ ਫਿਲਹਾਲ ਤਾਂ ਮੈਂ ਤਕਰੀਬਨ ਗਰਾਊਂਡ ਤੇ ਮੈਂ ਨਹੀਂ ਦੇਖੀ, ਲੇਕਿਨ ਕਹਿੰਦੇ ਆ ਕਿ ਇਹਦੇ ਬਾਅਦ ਗੋਲਡ ਨੱਥ ਹੈਗੀ ਮਾਤਾ ਦੀ।
ਕਹਿੰਦਾ ਅਕਸਰ ਉਹੀ ਹੈ ਜਿਹੜਾ ਜਿਹਨੇ ਦੇਖੀ ਹੋਵੇ, ਝੂਠ ਕੋਈ ਨਹੀਂ ਮਾਰਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਦੇਖੋ, ਇੱਕ ਬੰਦਾ ਝੂਠ ਮਾਰ ਸਕਦਾ ਹੈ, 10 ਕਰਦਾ ਤਾਂ ਠੀਕ ਠੀਕ ਹੈ।
ਨਹੀਂ, ਝੂਠ ਨਹੀਂ ਮਾਰ ਸਕਦਾ। ਹਾਂਜੀ।
ਤੁਸੀਂ ਦੇਖੀ ਨੱਥ ਵਾਲੀ?
ਹਾਂਜੀ ਭਾਜੀ, ਦੇਖੀ ਹੈ।
ਠੀਕ ਹੈ। ਉਹ ਨੱਥ ਕਦੋਂ ਪ੍ਰਗਟ ਕਰਦੇ ਹੁੰਦੇ ਸਨ ਇੱਥੇ?
ਉਹ ਜਦੋਂ ਜਗਰਾਤਾ ਹੁੰਦਾ ਸੀਗਾ ਉਦੋਂ ਭਾਜੀ।
ਉਸ ਤੋਂ ਬਾਅਦ?
ਉਸ।
ਮੇਰਾ ਨਾਮ ਲਖਬੀਰ ਸਿੰਘ, ਸਰਪੰਚ ਪਿੰਡ ਰੰਗਪੁਰ।
ਠੀਕ।
ਤੇ ਇਹ ਜੋ ਮੰਦਿਰ ਦਾ ਵਿਵਾਦ ਚੱਲ ਰਿਹਾ ਵਾ, ਇਹ ਮੰਦਿਰ ਤੇ ਇੱਕੋ ਹਿੰਦੂ ਪਰਿਵਾਰ ਦਾ ਮਤਲਬ 40 ਸਾਲ ਤੋਂ ਕਬਜ਼ਾ ਵਾ ਰਿਹਾ।
ਹੂੰ ਹੂੰ
ਤੇ ਜਿੰਨੀ ਵੀ ਆਪਣੇ 3 ਕਿੱਲੇ ਜ਼ਮੀਨ ਤੇ ਜਿਹੜੀ ਦਿੱਤੀ ਆ ਪੰਚਾਇਤ ਇਹਨਾਂ ਦਿੱਤੀ ਇਹਨਾਂ ਨੂੰ, ਉਹ ਸਾਰਾ ਠੇਕਾ ਜੋ ਹਿੱਸਾ ਪੱਤੀ ਸਾਰੇ ਇਹ ਖਾਂਦੇ ਆ।
ਹੂੰ ਹੂੰ
ਤੇ ਮੰਦਿਰ ਦਾ ਕੁਛ ਨਹੀਂ ਬਣਾਇਆ ਅੱਜ ਤਾਂ। ਇੱਕ ਮੰਦਿਰ ਉੱਦਾਂ ਵੈਸੇ ਜਿੱਦਾਂ ਪਿਆ ਹੁੰਦਾ ਕੋਈ ਆਮ ਥਾਂ।
ਹੂੰ।
ਤੇ ਹੁਣ ਪਿੰਡ ਨੇ ਆਪਣੇ ਕਮੇਟੀ ਬਣਾਈ ਆ ਤੇ ਕਮੇਟੀ ਸਾਰਾ ਕੰਮ ਕਰੂਗੀ।
ਹਾਂਜੀ ਸਰਦਾਰ ਸਾਹਿਬ, ਕੀ ਨਾਮ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ, ਮੈਂਬਰ ਪੰਚਾਇਤ ਨਰੰਗਪੁਰ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਵਿਵਾਦ ਚੱਲ ਰਿਹਾ ਇੱਥੇ, ਪੰਡਤ ਨੂੰ ਗਾਲਾਂ ਕੱਢੀਆਂ ਜਾ ਰਹੀਆਂ, ਮਾਰਿਆ ਕੁੱਟਿਆ ਜਾ ਰਿਹਾ, ਕਬਜ਼ੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਪੈਸਾ ਉੱਧਰ ਉੱਧਰ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਤੇ ਪੰਚਾਇਤ ਨੇ, ਤਿੰਨਾਂ ਪੰਚਾਇਤਾਂ ਨੇ ਇਹਨਾਂ ਨੂੰ ਪੈਲੀ ਦਿੱਤੀ, ਨਰੰਗਪੁਰ ਤੇ ਰਾਜਪੁਰ ਤੇ ਬਤਾਲਾ। ਇਹ 3.5 ਕਿੱਲੇ ਪੈਲੀ ਦੇ ਆ। ਇਹਦੀ ਕਮਾਈ ਜਿੰਨੀ ਵੀ ਆ, ਕੋਈ ਪ੍ਰੋਫਿਟ ਇੱਥੇ ਲੱਗਣ ਨਹੀਂ ਡਿਆ।
ਹੂੰ ਹੂੰ
ਸਾਰਾ ਵਰਤਿਆ। ਗੋਲਡ ਵਾ, ਗੋਲਡ ਵੀ ਥੋੜ੍ਹਾ ਜਿਹਾ ਹੈਗਾ, ਉਹ ਵੀ ਨਹੀਂ ਮਿਲਣ ਡਿਆ ਕਿਸੇ ਕੋਲ, ਕਿਸੇ ਕੋਲ ਨਹੀਂ। ਗੋਲਡ ਵੀ ਨਹੀਂ ਮਾਤਾ ਦਾ ਮੰਦਰ ਦਾ, ਉਹ ਵੀ ਹੈਗੇ ਆ।
ਠੀਕ ਹੈ, ਠੀਕ ਹੈ। ਦੇਖੋ ਕਿੰਨਾ ਸੋਹਣਾ ਲਾਗੇ ਗੁਰੂ ਘਰ ਹੈ, ਨਾਲ ਮੰਦਿਰ ਹੈ। ਜਦੋਂ ਕੋਈ ਦਰਸ਼ਨ ਵਗੈਰਾ ਕਰਨ ਆਉਂਦਾ ਬਾਹਰ, ਇੱਕ ਨਾਲ ਹੋਰ ਦੱਸਿਆ ਜਾਂਦਾ ਕਿ ਪੁਰਾਤਨ ਮੰਦਿਰ ਹੈ, ਇੱਥੇ ਕੋਈ ਵੀ ਆ ਕੇ ਜਿਹੜਾ ਦਰਸ਼ਨ ਕਰ ਸਕਦਾ। ਤੇ ਪਹਿਲਾਂ ਇਹ ਹਾਲਤ ਜਿਹੜੀ ਇੱਥੇ ਕਿੰਨੀ ਉਹ ਖਰਾਬ ਹੋ ਚੁੱਕੀ ਹੈ। ਕੈਮਰੇ ਵੀ ਅਸੀਂ ਦੇਖੇ ਨੇ ਕਿ ਆਹ ਕੈਮਰੇ ਵੀ ਜਿਹੜੇ ਨੇ ਉਹਦਾ DVR ਤੇ LED ਵਗੈਰਾ ਨਹੀਂ ਹੈ।
ਕੈਮ
ਤੇ ਫਿਰ
ਉਹ ਚਲੋ ਮਨਾ ਅਸੀਂ ਨਹੀਂ ਵੇਖੇ ਕਿੰਨੇ ਖੜ੍ਹੇ ਆ, ਕਿੰਨੇ ਨਹੀਂ ਖੜ੍ਹੇ। ਇਹ ਤੇ ਜ਼ਰੂਰ ਹੈਗੇ ਸੀ ਇੱਥੇ ਲੱਗੇ ਸੀ, ਖੜ੍ਹੇ ਆ। ਕਿਸੇ ਨੇ ਕਿਸੇ ਨੇ ਖੜ੍ਹੇ ਹੀ ਆ ਤੇ ਮਾਤਾ ਦੇ ਮੰਦਰ ਤੋਂ ਖੜ੍ਹੇ ਹੀ ਆ, ਜਿਹੜੀ ਗੱਲ ਆ।
ਹੂੰ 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 ਔਰ
ਅਤੇ ਮੰਦਰ ਦੇ ਇੱਥੇ ਗੁਰਦੁਆਰੇ ਵੀ ਇੱਥੋਂ ਪੈਸੇ ਕਿਸੇ ਨੇ 21,000 ਰੁਪਈਆ ਇੱਥੇ ਗੁਰਦੁਆਰੇ ਸਾਹਿਬ ਦਿੱਤਾ, ਇੱਥੇ ਮੰਦਰ ਵੀ ਦਿੱਤਾ, ਉਹਦੀ ਕੋਈ ਰਸੀਦ ਨਹੀਂ ਹੈਗੀ ਜਾਂ ਕੋਈ ਗੱਲਬਾਤ ਨਹੀਂ ਹੈਗੀ।
ਠੀਕ ਹੈ।
ਔਰ ਜਿਹੜਾ ਇੱਕ ਮੇਨ ਜਿਹੜੀ ਆਪਾਂ ਗੱਲ ਕਰੀਏ ਮੰਦਿਰ ਦੇ ਵਿੱਚ, ਮੰਨ ਲਓ ਜਿਹੜੀ ਪਹਿਲੀ ਕਮੇਟੀ ਸੀ, ਪੈਸਾ ਇਕੱਠਾ ਕੀਤਾ, ਉਹਦਾ ਕੋਈ ਲੇਖ ਦੇਖ ਕੋਈ ਕੁਛ ਵੀ?
ਉਹਦਾ ਲੇਖਾ ਦੇਖਾ ਕੋਈ ਨਹੀਂ, ਹਿਸਾਬ ਕਿਤਾਬ ਨਹੀਂ। ਇਹ ਤੇ ਕਮੇਟੀ ਬੈਠੀ ਆ, ਉੱਦਣ ਵੀ ਬੈਠੇ ਸਾਰੇ ਵਿੱਚ ਬੈਠੇ ਆ, ਕਮੇਟੀ ਦੇ ਮੈਂਬਰ ਵੀ ਬੈਠੇ ਸਾਰੇ, ਉਹਨਾਂ ਨੇ ਰਲ ਕੇ ਕਮੇਟੀ
ਜਿਹੜਾ 3 ਕਿੱਲਿਆਂ ਦਾ ਰਿਕਾਰਡ ਹੈ ਜਿਹੜਾ ਉਹਨਾਂ ਦਾ ਹੁਣ ਤੱਕ ਦਾ ਠੇਕਾ, ਅੱਜ ਦਾ 2024 ਚੱਲ ਰਿਹਾ, ਪਹਿਲਾਂ ਤੋਂ ਤੁਸੀਂ ਕਹਿ ਰਹੇ ਹੋ ਕਿ ਆਪਾਂ ਚਲੋ 2000 ਤੋਂ 2001 ਤੋਂ ਲਾ ਲਈਏ ਕਿ ਹੁਣ ਤੱਕ ਦਾ ਕੁਛ ਵੀ ਨਹੀਂ?
ਨਹੀਂ, ਨਹੀਂ, ਕੋਈ ਨਹੀਂ ਮਿਲਦਾ, ਕੋਈ ਨਹੀਂ। ਨਹੀਂ, ਕੋਈ ਨਹੀਂ ਮਿਲਿਆ ਜੀ। 84 ਤੋਂ ਲੈ ਕੇ ਉਦੋਂ ਤੋਂ ਪਹਿਲਾਂ ਤੋਂ ਨਹੀਂ ਮਿਲ ਰਿਹਾ।
ਠੀਕ ਹੈ, ਯਾਨੀ ਕਿ ਉਹ ਸਾਰਾ ਪੈਸਾ ਜਿਹੜਾ ਆਪਸ ਦੇ ਵਿੱਚ ਹੀ। ਤੇ ਹੁਣ ਕੀ ਲੱਗਦਾ ਜਿਹੜੀ ਹੁਣ ਨਵੀਂ ਕਮੇਟੀ ਹੈ, ਜਿਹੜਾ ਯੂਥ
ਚਲੋ ਕਮੇਟੀ ਨਵੀਂ ਆ, ਚਲੋ ਪਿੰਡ ਦੀ ਆ, ਸਾਰੇ ਪਿੰਡ ਦੀ ਆ। ਇਹ ਨਹੀਂ ਹੈਗੀ ਇਹ ਵਿਵਾਦ ਨਹੀਂ, ਸਾਰੇ ਪਿੰਡ ਦੀ, ਹਰ ਇੱਕ ਪਿੰਡ ਦੀ ਆ, ਆਪਣੇ ਪਿੰਡ ਦੀ ਸਾਰੀ ਕਮੇਟੀ ਬਣੀ ਆ, ਕੋਈ ਰਲ ਮਿਲ ਕੇ ਕਰੂਗੀ।
ਹਾਂ, ਹਾਂਜੀ ਪ੍ਰਧਾਨ ਸਾਹਿਬ, ਇੱਕ ਗੱਲ ਇਹ ਵੀ ਹੁੰਦੀ ਹੈ ਕਿ ਕਬਜ਼ੇ ਦੀ ਬੜੀ ਗੱਲ ਕਰਦੇ ਨੇ ਕਿ ਇੱਥੇ ਮੰਦਿਰ ਤੇ ਸ਼ਾਇਦ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦਾੜ੍ਹੀਆਂ ਵਾਲੇ ਆ ਗਏ। ਇੱਦਾਂ ਕੀ ਮੰਦਿਰ ਇਕੱਲਾ ਹਿੰਦੂਆਂ ਦਾ ਹੀ ਹੈ ਜਾਂ ਕਿਸੇ ਹੋਰ ਦਾ ਵੀ, ਕੋਈ ਸੇਵਾ ਵੀ ਕਰ ਸਕਦਾ ਇੱਥੇ ਆ ਕੇ?
ਵੇਖੋ, ਮੰਦਿਰ, ਗੁਰਦੁਆਰਾ, ਮਸੀਤ ਹਰ ਕਿਸੇ ਦੀ ਸਾਂਝੀ ਹੁੰਦੀ ਆ। ਹਾਂਜੀ। ਇਹ ਕਿਸੇ ਦੀ ਜੱਦੀ ਨਹੀਂ ਹੁੰਦੀ, ਇਹ ਹਰ ਇੱਕ ਕੌਮ ਦੀ ਆ, ਹਰ ਕੋਈ ਮੰਦਿਰ ਨੂੰ ਮੰਨਦਾ, ਕੋਈ ਗੁਰਦੁਆਰੇ ਮੰਨਦਾ, ਕੋਈ ਮਸੀਤ ਨੂੰ ਮੰਨਦਾ।
ਤੁਸੀਂ ਜੱਦੀ ਦੀ ਗੱਲ ਕੀਤੀ, ਬੜਾ ਵਧੀਆ ਇੱਕ ਮੇਰੇ ਦਿਮਾਗ 'ਚ ਥਾਟ ਆਇਆ ਕਿ ਕੀ ਪਤਾ ਅਗਲਾ ਸਮਝਦਾ ਕਿ ਸ਼ਾਇਦ ਸਾਡੀ ਗੱਦੀ ਚੱਲਦੀ ਹੈ ਪੁਰਖਾਂ ਦੀ ਜਾਂ ਕਿੱਦਾਂ।
ਉਹ ਤੇ ਉਹਨਾਂ ਦੀ ਪੁਰਖਾਂ ਦੀ ਚੱਲਦੀ ਆ, ਚਲੋ ਤਿੰਨਾਂ ਇੱਕੋ ਪਰਿਵਾਰ ਦੇ ਹੀ ਚੱਲਣ ਡੇ ਸੀ, ਚੱਲਣ ਦੇ, ਉਹ ਤੇ ਦੁੱਖ ਆ, ਹੋਰ ਤੇ ਗੱਲ ਤੇ ਨਹੀਂ ਕੋਈ ਇੱਥੇ ਆ।
ਤੇ ਹੁਣ ਤੁਹਾਨੂੰ ਲੱਗਦਾ ਕਿ ਵਾਕਈ ਕਮੇਟੀ ਜਿਹੜੀ ਨਵੀਂ ਬਣੀ ਹੈ ਕਿ ਇਹਨੂੰ ਬਣ ਕੇ ਤੇ ਜਿਹੜੀ ਨਵਾਂ ਦਿੱਖ ਜਿਹੜੀ ਹੈ ਮੰਨ ਲਓ ਕੁਛ ਦਿਨਾਂ ਤੱਕ ਤੁਸੀਂ ਦੇਖੀ?
ਉਹ ਚਲੋ ਉਹ ਕਰਨਗੇ, ਕਮੇਟੀ ਜਿਹੜੀ ਬਣੀ ਆ ਕੰਮ ਕਰੂਗੀ, ਠੀਕ ਹੈ, ਨਹੀਂ ਤੇ ਹੋਰ ਪਿੰਡ ਦੇ ਹੈਗੇ ਮੋਤਬਰ ਬੰਦੇ ਹੋਰ ਵੀ ਹੈਗੇ, ਇਹਨਾਂ ਤੇ ਵੀ ਹੋ ਸਕਦਾ।
ਪਿੰਡ ਬੁਤਾਲਾ ਦੇ ਸ਼ਿਵ ਮੰਦਿਰ ਵਿੱਚ ਖਲੋਤੇ ਆ, ਜਿਹੜਾ ਪ੍ਰਾਚੀਨ ਮੰਦਿਰ ਆ। ਜਦੋਂ ਦਾ ਸਾਡਾ ਪਿੰਡ ਜਿਹੜਾ ਬਣਿਆ ਬੁਤਾਲਾ ਜਿਹੜਾ ਹੈਗਾ, ਪਹਿਲਾਂ ਜੇ ਇਹਦਾ ਇਤਿਹਾਸ ਨੂੰ ਇਹਦੇ ਫਰੋਲਿਆ ਜਾਵੇ ਤੇ ਕਿਸੇ ਸਮੇਂ ਇੱਥੇ ਰੰਗੜ ਲੋਕ ਜਿਹੜੇ ਰਹਿੰਦੇ ਸੀ, ਜਿਨ੍ਹਾਂ ਨੂੰ ਕਈ ਵਾਰੀ ਸਾਡਿਆਂ ਸਿੱਖਾਂ ਨੇ, ਜਦੋਂ ਗੁਰੂ ਗੋਬਿੰਦ ਸਿੰਘ ਨੇ ਸਿੱਖ ਸਾਜੇ ਤੇ ਉਹਨਾਂ ਸਿੱਖ ਨੇ ਜਦੋਂ ਵਧੀਕੀ ਕਰਦੇ ਤੇ ਉਹਨਾਂ ਨੂੰ ਕਈ ਵਾਰ ਉਹਨਾਂ ਨੂੰ ਲੁੱਟਿਆ ਉਹਨਾਂ ਨੇ ਤੇ ਕੁੱਟ ਕੇ ਇਸ ਪਿੰਡ ਦੇ ਵਿੱਚੋਂ ਕੱਢਿਆ। ਤੇ ਇੱਥੇ ਜਿਹੜਾ ਪ੍ਰਾਚੀਨ ਮੰਦਿਰ ਸੀ, ਇੱਥੇ ਬੁੱਤ ਜਿਹੜੇ ਜਦੋਂ ਇਹਦੀ ਖੁਦਾਈ ਹੋਈ ਤੇ ਇੱਥੋਂ ਜਿਹੜੇ ਆ ਉਹ ਬੁੱਤ ਨਿਕਲੇ ਤੇ ਉਹਨਾਂ ਦੇ ਬੁੱਤਾਂ ਦੇ ਨਾਂ ਤੇ ਇਹਨੂੰ ਬੁੱਤਾਂ ਵਾਲਾ ਪਹਿਲਾਂ ਕਿਹਾ ਜਾਂਦਾ ਸੀਗਾ। ਬਾਅਦ ਦੇ ਅੰਦਰ ਜਦੋਂ ਹੌਲੀ ਹੌਲੀ ਉਹਦਾ ਵਿਗੜਦਾ ਜਿਹੜਾ ਸਰੂਪ ਸੀਗਾ, ਉਹਦੇ ਵਿਗੜਦੇ ਸਰੂਪ ਤੋਂ ਹੌਲੀ ਹੌਲੀ ਜਿਹੜਾ ਸੀ ਇਹਦਾ ਪਿੰਡ ਜਿਹੜਾ ਬੁਤਾਲਾ ਵਸ ਗਿਆ। ਜਿਹੜੇ ਇਸ ਬੁਤਾਲੇ ਦੇ ਵਿੱਚੋਂ ਇੱਕ ਬੁਤਾਲਾ ਕਪੂਰਥਲੇ ਦਾ, ਜਿਹੜੇ ਉਹ ਇੱਥੋਂ ਦੇ ਲੋਕ ਜਿਹੜੇ ਆ ਉੱਥੇ ਵਸੇ ਜਾ ਕੇ, ਉਹ ਵੀ ਜਿਹੜਾ ਵਾ ਕਪੂਰਥਲੇ ਅੰਦਰ ਜਾ ਕੇ ਬੁਤਾਲਾ ਪਿੰਡ ਬੁਤਾਲੇ ਦੇ ਨਾਂ ਤੇ ਪ੍ਰਚਲਿਤ ਹੋਇਆ।
ਠੀਕ।
ਇੱਥੇ ਜਿਹੜਾ ਵਿਵਾਦ ਚੱਲ ਰਿਹਾ ਵਾ, ਉਹ ਮਤਲਬ ਕਿ ਜਿਹੜਾ ਇਹ ਸ਼ਿਵ ਪ੍ਰਾਚੀਨ ਮੰਦਿਰ ਦੇ ਨਾਂ ਤੇ ਕੋਈ ਜ਼ਮੀਨ ਆ ਜਿਹੜੀ ਇਹਦੀ ਜਾਇਦਾਦ ਆ, ਕੁਝ ਲੋਕ ਜਿਹੜੇ ਆ ਪਹਿਲਾਂ ਜਿਹੜੇ ਇੱਥੇ ਖਾੜਕੂਵਾਦ ਤੋਂ ਪਹਿਲਾਂ ਜਿਹੜੇ ਇੱਥੇ ਵਿਚਾਰੇ ਸਾਡੇ ਹਿੰਦੂ ਲੋਕ ਰਹਿੰਦੇ ਸੀਗੇ, ਉਹ ਮਤਲਬ ਕਿ ਉਹ ਖਾੜਕੂਵਾਦ ਦੇ ਦੌਰਾਨ ਇੱਥੋਂ ਚਲੇ ਗਏ, ਕੁਛ ਇੱਥੇ ਅੱਜ ਵੀ ਰਹਿ ਰਹੇ ਆ। ਤੇ ਉਹ ਜਿਹੜੇ ਆ ਮਤਲਬ ਗੱਲ ਇੱਦਾਂ ਕਿ ਉਹਨਾਂ ਨੇ ਲਗਾਤਾਰ ਜਿਹੜਾ ਉਹ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਜਿਹੜਾ ਉਹਦਾ ਹਿਸਾਬ ਕਿਤਾਬ ਆ, ਜਦੋਂ ਕਿ ਇਹ ਪਿੰਡ ਦਾ ਸਾਰਿਆਂ ਦਾ ਸਾਂਝਾ ਮੰਦਿਰ ਆ। ਇਹ ਪਹਿਲਾਂ ਹੀ ਸੇਵਾ ਜਿਹੜੀ ਆ, ਇਹ ਖਾੜਕੂਵਾਦ ਤੋਂ ਸਾਰੇ ਜਿਹੜੇ ਪਿੰਡ ਦੇ ਲੋਕ ਸੀ ਉਹ ਸੇਵਾ ਕਰਦੇ ਸੀ, ਵਿੱਚ ਮਜ਼ਦੂਰਾਂ ਦੇ ਵੀ, ਕਿਸਾਨਾਂ ਦੀਆਂ, ਇੱਥੇ ਜਿਹੜੇ ਆਉਂਦੇ ਸੀ ਸਾਰੇ ਰਲ ਮਿਲ ਕੇ ਜਿਹੜਾ ਵਾ ਉਹ ਇਹਦਾ ਦਿਨ ਮਨਾਉਂਦੇ ਹੁੰਦੇ ਸੀਗੇ। ਜੇ ਲੋਕ ਜਿਹੜੇ ਆ ਇੱਥੇ ਕਾਬਜ਼ ਹੋ ਕੇ ਇਹਦੀ ਜਿਹੜੀ ਜਾਇਦਾਦ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਆ। ਜਿਹੜੀ ਹੁਣ ਨਵੀਂ ਕਮੇਟੀ ਬਣੀ ਆ, ਸਾਡਾ ਇਹ ਆ ਵੀ ਜਿਹੜੀ ਨਵੀਂ ਕਮੇਟੀ ਬਣੀ ਆ, ਉਸ ਕਮੇਟੀ ਨੇ ਜਿਹੜਾ ਹਿਸਾਬ, ਜਿਹੜੀ ਪੁਰਾਣੀ ਕਮੇਟੀ ਆ ਉਹ ਹਿਸਾਬ ਨਹੀਂ ਦੇ ਰਹੀ। ਅਸੀਂ ਮੰਗ ਕਰਦੇ ਹਾਂ ਕਿ ਉਹ ਜਿਹੜੀ ਪੁਰਾਣੀ ਕਮੇਟੀ ਆ ਉਹ ਇਸ ਕਮੇਟੀ ਨੂੰ ਹਿਸਾਬ ਦੇ ਕੇ ਦੇਵੇ, ਜਿੰਨਾ ਵੀ ਇਹਦਾ ਪੈਸਾ ਆ ਉਹਦਾ ਹਿਸਾਬ ਕਿਤਾਬ ਦੇ ਕੇ ਇਹਦੀ ਜਿਹੜੀ ਆ ਦੁਬਾਰੇ ਜਿਹੜੀ ਆ ਉਸਾਰੀ ਜਿਹੜੀ ਆ ਉਹ ਕੀਤੀ ਜਾਵੇ। ਉਹ ਪੈਸੇ ਨੂੰ ਇੱਥੇ ਜਿੱਦਾਂ ਇੱਥੇ ਕੈਮਰੇ ਲੱਗੇ ਸੀਗੇ, ਕੈਮਰਿਆਂ ਦੇ ਦੌਰਾਨ ਜਿਹੜਾ ਉਹ ਕੈਮਰਿਆਂ ਦੀ ਟੁੱਟ ਭੱਜ ਜਦੋਂ ਹੋਣ ਤੋਂ ਬਾਅਦ ਜਿਹੜੀ LCD ਲੱਗੀ ਸੀ ਇੱਥੇ ਕਿਸੇ ਨੇ ਚੜ੍ਹਾਈ ਸੀਗੀ, ਉਹ LCD ਇੱਥੋਂ ਗਾਇਬ ਹੋ ਗਈ ਆ। ਕੌਣ ਲੈ ਗਿਆ ਸਾਨੂੰ ਇਹਦੇ ਬਾਰੇ ਪਤਾ ਨਹੀਂ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਇਹਦਾ ਪ੍ਰਧਾਨ ਆ, ਕੀ ਨਾਂ ਪ੍ਰਧਾਨ ਦਾ? ਜਸਪਾਲ। ਅਸੀਂ ਸਮਝਦੇ ਹਾਂ ਵੀ ਸਾਰਾ ਕਸੂਰ ਉਹ ਜਸਪਾਲ ਦਾ ਵਾ, ਕਿਉਂਕਿ ਉਹਨੇ ਜੇ ਪ੍ਰਧਾਨ ਬਣਿਆ ਸੀ ਤੇ ਉਹਦੀ ਜ਼ਿੰਮੇਵਾਰੀ ਬਣਦੀ ਸੀ ਇਸ ਮੰਦਿਰ ਦੀ ਸੇਵਾ ਸੰਭਾਲ ਕਰਨ ਦਾ, ਇਹਨੂੰ ਚੰਗੇ ਢੰਗ ਨਾਲ ਉਸਾਰਨ ਦਾ, ਸਾਰੀ ਜਿਹੜੀ ਆ ਬਾਊਂਡਰੀ ਆ ਇਹਦੀ ਬਾਊਂਡਰੀ ਬਣਾਉਣ ਦਾ। ਇੰਨਾ ਪੈਸਾ ਕਿੱਥੇ ਗਿਆ? ਅੱਜ ਇਹ ਪਿੰਡ ਦੇ ਜਿਹੜੇ ਨੌਜਵਾਨ ਸਾਡੇ ਹੈਗੇ, ਨੌਜਵਾਨ ਜਿਹੜੇ ਸਾਥੀ ਆ, ਇਹ ਇਕੱਠੇ ਹੋ ਕੇ ਇਹਨਾਂ ਕਮੇਟੀ ਬਣਾਈ ਆ। ਤਿੰਨਾਂ ਪੰਚਾਇਤਾਂ ਨੇ ਇਹਨਾਂ ਨੂੰ ਸਹਿਮਤੀ ਦਿੱਤੀ ਆ ਵੀ ਇਹ ਸਾਰਾ ਜਿਹੜਾ ਮੰਦਿਰ ਆ ਇਹ ਪਿੰਡ ਦਾ ਸਾਂਝਾ ਮੰਦਿਰ ਆ ਤੇ ਇਹ 'ਤੇ ਸਾਰੇ ਹੀ ਲੋਕ ਜਿਹੜੇ ਆ ਪਿੰਡ ਦੇ ਪਤਵੰਤੇ ਆ ਜਾਂ ਹਰ ਇਨਸਾਨ ਜਿਹੜਾ ਇੱਥੋਂ ਦਾ ਬਸਿੰਦਾ ਵਾ, ਇਸ ਮੰਦਿਰ ਦੀ ਚੰਗੇ ਢੰਗ ਨਾਲ ਉਸਾਰੀ ਕਰਨ ਲਈ ਅੱਗੇ ਆ ਰਿਹਾ ਵਾ। ਤੇ ਅਸੀਂ ਇਸ ਮੰਦਿਰ ਦੀ ਉਸਾਰੀ ਜਿਹੜੀ ਕਮੇਟੀ ਨਵੀਂ ਬਣੀ ਆ, ਅਸੀਂ ਚਾਹੁੰਦੇ ਹਾਂ ਵੀ ਉਹ ਕਮੇਟੀ ਜਿਹਨੂੰ ਚੰਗੇ ਢੰਗ ਨਾਲ ਇਹਨੂੰ ਚਲਾਵੇ, ਇਹ ਮੰਦਿਰ ਚੰਗੀ ਦਿੱਖ ਦੇ ਵਿੱਚ ਬਣੇ, ਲੋਕਾਂ ਦੇ ਬਾਹਰਲੇ ਲੋਕ ਜਦੋਂ ਆਉਂਦੇ ਆ ਇਸ ਮੰਦਿਰ ਨੂੰ ਵੇਖਣ ਤੇ ਵੇਖ ਕੇ ਦੱਸਣ ਵੀ ਪਿੰਡ ਦੇ ਵਿੱਚ ਜਿੱਥੇ ਗੁਰਦੁਆਰੇ ਉਸਰੇ ਆ ਉੱਥੇ ਮੰਦਿਰ ਦੀ ਵੀ ਉਸਾਰੀ ਜਿਹੜੀ ਆ ਉਹ ਵਧੀਆ ਢੰਗ ਨਾਲ ਕੀਤੀ ਜਾਣੀ ਚਾਹੀਦੀ ਆ।
ਧੰਨਵਾਦ। ਇਹ ਮੰਦਿਰ ਦੇ ਜਿਹੜੇ ਮੇਨ ਪੁਜਾਰੀ ਨੇ, ਜਿਹੜੇ ਇੱਥੋਂ ਦੀ ਦੇਖ ਰੇਖ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਪੰਡਿਤ ਜੀ, क्या नाम आपका?
मेरा नाम सौरभ शर्मा।
ਸੌਰਵ ਸ਼ਰਮਾ ਜੀ। ਕਿੰਨੇ ਚਿਰ ਤੋਂ ਜਿਹੜੀ ਇੱਥੇ ਸੇਵਾ ਕਰ ਰਹੇ ਹੋ, ਦੇਖਭਾਲ ਕਰ ਰਹੇ ਹੋ?
मेरे को करीबन 1.5 साल हो गए यहाँ पे आए हुए।
ਠੀਕ ਹੈ। ਤੁਹਾਡਾ ਪਰਿਵਾਰ ਵੀ ਇੱਥੇ ਹੈ?
जी, मेरे मामा जी इधर ही रहते हैं।
ਮਾਮਾ ਜੀ ਵੀ ਪਹਿਲਾਂ ਸੇਵਾ ਕਰਦੇ ਰਹੇ?
वो इधर के पंडित जी हैं, तो वो आए थे, उनके साथ ही मैं आया था।
ਠੀਕ ਹੈ। ਕਿੰਨਾ ਆਪਣਾ ਵੀ ਜਿਹੜਾ ਹੁਣ ਤੁਸੀਂ ਹੁਣ ਤੱਕ ਸੇਵਾ ਕਰ ਰਹੇ ਹੋ, ਤੁਹਾਨੂੰ ਕੀ ਪਰੇਸ਼ਾਨੀਆਂ ਆ ਰਹੀਆਂ ਨੇ? ਕਿਉਂਕਿ ਕੁਛ ਸੁਣਨ ਨੂੰ ਕਾਫੀ ਮਿਲ ਰਿਹਾ ਕਿ ਪੰਡਿਤ ਜੀ ਕਾਫੀ ਜਿਹੜੇ ਇੱਥੇ ਪਰੇਸ਼ਾਨ, ਮਾਰਨ ਦੀਆਂ ਧਮਕੀਆਂ, ਦਾਤਰ ਦੀਆਂ ਕਿੱਦਾਂ, ਹਨਾ? ਤੁਸੀਂ ਦੱਸੋ ਵੀ ਕਿੱਦਾਂ ਕੀ ਕੀ ਵਾਕਿਆ ਤੁਹਾਡੇ ਨਾਲ ਹੁੰਦਾ ਰਿਹਾ?
परेशानी तो कोई नहीं थी वैसे, जैसे मतलब कि जो मंदिर के कमेटी के मेंबर थे जो वो आते थे, तो आते हुए तो जो भी मतलब उनको हर वक्त चाहे जितनी भी सफाई कर दो मंदिर में, उनको कोई ना कोई मतलब कि निकालना ही था, कोई ना कोई कमी निकालनी थी मंदिर में, ये नहीं किया, वो नहीं किया, इधर जाले लगे हैं, ये साफ़ करो, वो साफ़ करो। लेकिन वो कहते थे, हम दूसरे दिन कर भी देते थे उनके कहने पे।
ਠੀਕ ਹੈ। ਇੱਥੇ ਹੁਣ ਇੱਕ ਗੱਲ ਆਉਂਦੀ ਹੈ ਕਿ ਜਿਹੜਾ ਬੰਦਾ ਤੁਹਾਡੇ ਤੇ ਆ ਕੇ ਰੋਹਬ ਮਾਰਦਾ ਸੀ, ਉਹ ਤੁਹਾਨੂੰ ਤਨਖਾਹ ਦਿੰਦਾ ਸੀ ਆਪਣੇ ਕੋਲੋਂ?
हाँ जी। नहीं, मेरे को कैसे तनख्वाह देंगे वो?
ਫਿਰ ਉਹ ਬੰਦਾ ਰੋਹਬ ਜਿਹੜਾ ਤੁਹਾਡੇ ਤੇ ਮਾਰਦਾ ਸੀ ਆ ਕੇ, ਉਹ ਤਨਖਾਹ ਨਹੀਂ ਸੀ ਦਿੰਦਾ, ਉੱਦਾਂ ਹੀ ਆ ਕੇ ਕਹਿੰਦਾ ਸੀ ਤੁਹਾਨੂੰ ਵੀ ਇਹ ਕਰ ਦਿਓ, ਕਰ ਠੀਕ ਹੈ, ਉੱਦਾਂ ਹੀ, ਠੀਕ ਹੈ।
जी बिल्कुल, वो तो वैसे ही।
ਤੁਹਾਨੂੰ ਮਾਰਿਆ ਕੁੱਟਿਆ ਵੀ ਤੁਹਾਨੂੰ?
हाँ, वो एक बार ये जो पीपल था ये काफ़ी ज़्यादा बड़ा हो गया था, तो इसमें क्या है मतलब किलियाँ वगैरह ऊपर से डिगती थी ना, तो हमने इसको थोड़ा छंगवाने की सोची थी। हमने फिर मंदिर के प्रधान को इन्फॉर्म भी किया था कि वो आए और आके इधर मतलब कि इसको थोड़ा या तो कटवाए या फिर इसको छंगवाए, तो वो नहीं आए थे। हमने एक दिन वेट किया, दूसरे दिन भी वो नहीं आए, तो दूसरे दिन वो जब काटने वाले आए तो हमने उनसे कह के ये कटवा दिया। फिर लकड़ी जो थी हमने जो काटने वाले थे उनको हमने ऐसे फ्री में दे दी थी कि तो आप ले जाओ साथ में। लेकिन जो मंदिर के प्रधान थे वो यही बोल रहे थे कि आपने मंदिर की लकड़ियाँ जो हैं वो बेची हैं। हमने उनको समझाया, लेकिन उन्होंने बोला कि लकड़ियाँ वापसी ला के दो। हमने उस जिससे कटवाई थी उस गुड़के वाले से वापसी मंगवाई भी लकड़ियाँ, तो उसमें हमारा मैक्सिमम 4000 रुपये के समथिंग खर्चा आ गया। उन्होंने बोला कि हमारे आने जाने का खर्चा है वो आपको देना पड़ेगा। हमने 4000 रुपये अपने पल्ले से दे के लकड़ियाँ मंगवा भी दी। मंगवाने के बाद वो मंदिर की माता वाले मंदिर के बाहर रख दी। माता वाले मंदिर के बाहर रखने के बाद जब मतलब सफाई वगैरह चल रही थी, उसके बाद उन्होंने बोला कि ये मंदिर की लकड़ियाँ सारी अंदर चक के रखनी है। तो जितनी लकड़ियाँ थी वो सारे बंदे मिलके चक के अंदर रखने लगे थे। फिर ज़्यादा बड़ी भारी लकड़ी थी, मैंने उठाने की कोशिश की, जितनी मेरे से उठी मैंने उठाई। उसके बाद मेरा सांस फूलने लग गया, तो मैं मतलब कि ऐसे सांस ले रहा था लंबी लंबी। तो मंदिर के जो प्रधान है वो मेरे को ऐसे आके बोलता है, तो उसको जवाब में सीधा यही बोला कि मेरी, तो फिर ऐसे उसको इस चीज़ पे गुस्सा आया ना, तो फिर उसने मतलब बाहर आके मेरे को बोलता था कि लकड़ चुक। मैंने बोला पाजी ये बहुत बड़ी है, ये मेरे से नहीं उठनी। तो मेरे को ऐसे ही मतलब चपेड़े मार दिए दो। फिर मैंने इधर से दूसरी साइड में जाके खड़ा हो गया। फिर मेरे को बोलता है कि लकड़ियाँ चुक। फिर मैंने उनको बोला कि नहीं चुकनी, मैंने उनको साफ मना कर दिया। तो मेरी यहाँ से गलपट्टी उन्होंने पकड़ ली।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਮੈਂ ਪਿੰਡ ਦੇ ਵਿੱਚ, ਇਹ ਮੰਦਿਰ ਦੇ ਵਿੱਚ ਇੱਕ ਪੰਡਤ ਦਾ ਸੇਵਾ ਕਰ ਰਿਹਾ, ਪੁਜਾਰੀ ਹਾਂ ਮੈਂ, ਤੇ ਮੈਂ ਜਿਹੜੀ ਇਹ ਆਪਣੀ ਸੇਵਾ ਆਪਣੇ ਮਨ ਦੀ ਕਰਾਂਗਾ, ਆਪਣੇ ਆਪਣੇ ਇਸ਼ਟ ਦੀ ਸੇਵਾ ਕਰਾਂਗਾ, ਆਹ ਜਿਹੜਾ ਤੁਸੀਂ ਦਿਹਾੜੀ ਲਾ ਕੇ ਕਿਸੇ ਨੂੰ ਕਰਾ ਸਕਦੇ, ਇਹ ਚੀਜ਼ ਨਹੀਂ ਦੱਸੀ ਤੁਸੀਂ?
नहीं नहीं पाजी, जो भी हैं वो कह के जाते थे वही हम करते थे।
ਠੀਕ ਹੈ।
जिधर उन्होंने एक दिन हमारे को बोला कि जब ये माता का जागरण था, उन्होंने बोला कि बाहर की नाली साफ़ करनी है। मैंने उनको बोला भी था कि पाजी ये दिहाड़ी वाले बंदे से करवाओ, हमारा थोड़ी ना कोई काम है ये। कहते हैं तो बोले ये सेवा ही है, करने में क्या जाता है, कर दिए तू। फिर मैंने की थी भी वो।
ਠੀਕ ਹੈ ਜੀ। ਹੁਣ ਮੰਨ ਲਓ ਤੁਸੀਂ ਹੁਣ ਕੀ ਜਿਹੜੀ ਨਵੀਂ ਕਮੇਟੀ ਬਣੀ ਹੈ, ਇਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਪਣੇ ਬਾਰੇ ਵੀ ਕਿ ਹੁਣ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਕਿੱਦਾਂ ਦਾ ਵਿਵਹਾਰ ਹੋਵੇ?
नहीं, बिल्कुल बहुत अच्छी कमेटी है और हर काम भी अच्छा करवाती है। इस बार शिवरात्रि का प्रोग्राम भी करवाया, बहुत अच्छा करवाया और हवन वगैरह भी करवाया। पिछली बार तो फिर भी कुछ भी नहीं हुआ था। मैं स्टार्टिंग में पिछली बार ही आया था शिवरात्रि पे, तो इतनी अच्छी शिवरात्रि नहीं थी। इस बार देखी बहुत ही अच्छी शिवरात्रि थी, बहुत ही अच्छा प्रोग्राम था और हर एक बंदे मतलब जो कमेटी के मेंबर थे सारे यहाँ पे काम भी कर रहे थे।
ਪਰ ਪੰਡਤ ਜੀ, ਇੱਕ ਸਵਾਲ ਕਰਦੇ ਹਾਂ, ਇੱਕ ਸਵਾਲ ਕਰਕੇ ਆਪਾਂ ਓਕੇ ਕਰਦੇ ਹਾਂ। ਇੱਕ ਸਵਾਲ ਮੇਰਾ ਇੱਥੇ ਇਹ ਬਣਦਾ ਹੈ, ਜਿਹੜੇ ਪਹਿਲੀ ਕਮੇਟੀ ਦੇ ਬੰਦੇ ਸੁਣਨ 'ਚ ਇਹ ਮਿਲ ਰਿਹਾ ਕਿ ਉਹ ਕਹਿ ਰਹੇ ਨੇ ਕਿ ਜਿਹੜੀ ਹੁਣ ਨਵੀਂ ਕਮੇਟੀ ਬਣ ਰਹੀ ਹੈ, ਇਹ ਮੰਦਰ ਪੰਡਤ ਆਪਣਾ ਇਹ ਮੰਦਰ ਜਿਹੜਾ ਕਿ ਮੰਦਰ ਹੈ, ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੀ ਲੱਗਦਾ ਕਿ ਜਿਹੜੀ ਨਵੀਂ ਕਮੇਟੀ ਬਣੀ ਹੈ ਇਹ ਮੰਦਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ?
कब्जा तो पाजी कौन करना चाहेगा, कब्जा कोई भी नहीं करेगा। भाई ये है कि ये सारे फिर पिंड में बीच में ही रहेगी ना सबके, तो कब्जा कोई नहीं कर पाएगा इसके ऊपर तो ऐसे ही। और ऐसे ही कब्जा करेगा तो फिर पिंड इतना बड़ा है, कुछ ना कुछ तो करेगा ही।
ਚਲੋ ਠੀਕ ਹੈ, ਇਹ ਕਮੇਟੀ ਤੁਹਾਡੇ ਹਿਸਾਬ ਨਾਲ ਬਹੁਤ ਸੋਹਣੀ ਹੈ, ਇਹਨੂੰ ਟਿਕਣਾ ਚਾਹੀਦਾ।
बिल्कुल टिकना चाहिए।
ਠੀਕ ਹੈ। ਦੇਖੋ ਜੀ, ਪੰਡਿਤ ਜੀ ਨੇ ਬਹੁਤ ਹੀ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਦੇਖੋ, ਸੇਵਾ ਕਰਨ ਵਾਲੇ ਬੰਦੇ ਜਿਹੜੇ ਅਪਸ਼ਬਦ ਲਿੰਗ ਗਾਲਾਂ ਜਿਹੜੀਆਂ ਕੱਢੀਆਂ ਜਾਂਦੀਆਂ ਨੇ, ਜਿਹੜਾ ਕਿ ਮੰਨ ਲਓ ਕਹਿ ਲਓ ਕਿ ਗੁਰੂ ਘਰ ਦੇ ਵਿੱਚ ਵੀ ਸੇਵਾ ਕਰਦਾ ਜਾਂ ਕੋਈ ਪੰਡਿਤ ਜਾਂ ਕਿਸੇ ਮੰਦਿਰ 'ਚ ਸੇਵਾ ਕਰਦਾ ਹੈ, ਉਹਦੇ ਨਾਲ ਗਾਲੀ ਗਲੋਚ ਦੇਖੋ ਕਿਸ ਤਰ੍ਹਾਂ ਕਰਕੇ ਹੁੰਦੀ ਹੈ, ਉਹ ਨੀਚਾ ਦਿਖਾਇਆ ਜਾਂਦਾ ਹੈ। ਤੇ ਹੁਣ ਅਗਲੀ ਗੱਲਬਾਤ ਕਰਾਂਗੇ ਤੁਹਾਨੂੰ।
ਮਨੀਸ਼ ਬਹਿਲ।
ਇਹ ਜੋ ਸ਼ਿਵ ਮੰਦਿਰ ਨੂੰ ਲੈ ਕੇ ਵਿਵਾਦ ਚੱਲਦਾ ਪਿਆ, ਸਾਰਾ ਕੀ ਵਿਵਾਦ ਹੈ?
ਵਿਵਾਦ ਤੇ ਕੁਛ ਨਹੀਂ ਜੀ, ਅਸੀਂ ਕਾਫੀ ਟਾਈਮ ਤੋਂ ਸੇਵਾ ਨਿਭਾ ਰਹੇ ਹਾਂ ਤੇ ਸ਼੍ਰੀਮਾਨ ਜੀ, ਪਹਿਲਾਂ ਹੀ ਮੰਦਿਰ ਕਮੇਟੀ ਸਨਾਤਨ ਮੰਤ ਅਨੁਸਾਰ ਬਖੂਬੀ ਆਪਣੀਆਂ ਸੇਵਾ ਨਿਭਾ ਰਹੀ ਸੀ। ਕੇਵਲ ਸਿਆਸੀ ਲਾਹਾ ਲੈਣ ਅਤੇ ਮੰਦਿਰ ਦੀ ਜ਼ਮੀਨ ਉੱਪਰ ਕਬਜ਼ਾ ਕਰਨ ਦੀ ਮਾਨਸਾ ਤਹਿਤ ਪਿੰਡ ਦੇ ਜ਼ਿਮੀਂਦਾਰ ਵੱਲੋਂ ਪ੍ਰੋਪਗੈਂਡਾ ਕੀਤਾ ਜਾ ਰਿਹਾ ਹੈ। ਇਸ ਕਰਕੇ ਇਹਨਾਂ ਨੂੰ ਸਾਨੂੰ ਮੰਦਿਰ ਦਾ ਸਾਡੇ ਮੰਦਿਰ ਦੇ ਜੋ ਪ੍ਰਧਾਨ ਬਣਨਾ ਚਾਹੁੰਦੇ ਹੈ ਜਾਂ ਤਾਂ ਇਹ ਕਹਿਣਾ ਚਾਹੁੰਦੇ ਆ ਕਿ ਅਸੀਂ ਮੰਦਿਰ ਚਲਾਵਾਂਗੇ, ਇਹ ਆਪਣੇ ਗੁਰਦੁਆਰੇ ਦੇ ਸੀਮਿਤ ਰਹਿਣ। ਅਸੀਂ ਮੰਦਿਰ ਅਸੀਂ ਸ਼ੁਰੂ ਤੋਂ ਹੀ ਕਰ ਰਹੇ ਸੇਵਾ, ਸਾਨੂੰ ਮੰਦਿਰ ਦੀ ਸੇਵਾ ਕਰਨ ਦਿੱਤੀ ਜਾਵੇ।
ਪਰ ਇਹਨਾਂ ਨੂੰ ਕਮੇਟੀ ਦੇ ਵਿੱਚ ਸ਼ਾਮਲ ਕਿਹਨਾਂ ਨੇ ਕੀਤਾ ਹੈ?
ਸ਼ਾਮਿਲ ਇਹਨਾਂ ਨੂੰ ਆਵਾਜ਼ ਮਾਰੀ ਸੀ, ਇਹਨਾਂ ਨੂੰ ਕਿਹਾ ਸੀ ਕਿ ਅਸੀਂ ਕਮੇਟੀ ਚੇਂਜ ਕਰਨੀ ਆ, ਸਾਡੀ ਕਮੇਟੀ ਚੇਂਜ ਕਰਵਾ ਦਿਓ ਆ ਕੇ। ਇਹਨਾਂ ਨੂੰ ਇਹ ਨਹੀਂ ਸੀ ਕਿਹਾ ਕਿ ਖੁਦ ਪ੍ਰਧਾਨ ਬਣ ਜਾਓ ਤੁਸੀਂ। ਇਹ ਖੁਦ ਪ੍ਰਧਾਨ ਬਣ ਗਏ। ਇਹਨਾਂ ਨੇ ਕਾਪੀ ਫੜ ਲਈ, ਇੱਕ ਪੈਨ ਫੜ ਲਿਆ। ਇਹਨਾਂ ਨੇ ਪੁੱਛੋ, ਕਿਸੇ ਨੂੰ ਪੁੱਛਿਆ ਵਾ ਕਿ ਕਿਸੇ ਨੂੰ ਇਹਦੇ ਵਿੱਚ ਓਬਜੈਕਸ਼ਨ ਆ ਜਾਂ ਤੁਸੀਂ ਇਹ ਬਣਾਈਏ ਇਹਨੂੰ ਪ੍ਰਧਾਨ ਜਾਂ ਇਹਨੂੰ ਮੈਂਬਰ ਬਣਾਈਏ, ਨਹੀਂ ਬਣਾਈਏ? ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਪੁੱਛਿਆ, ਆਪਣੇ ਆਪ ਇੱਕ ਪੈਨ ਕਾਪੀ ਫੜ ਕੇ ਜੀ ਅਸੀਂ ਪ੍ਰਧਾਨ ਬਣ ਗਏ ਆ ਜੀ। ਕਿਸੇ ਨੂੰ ਇਹਨਾਂ ਨੇ ਨਹੀਂ ਪੁੱਛਿਆ ਜੀ ਅਸੀਂ ਰਹਿਣ ਦੀਏ ਜਾਂ ਨਾ ਰਹਿਣ ਦੀਏ ਇਹਨੂੰ।
ਉਹਨਾਂ ਦਾ ਇਲਜ਼ਾਮ ਹੈ ਕਿ ਇਹਨਾਂ ਕੋਲ ਜ਼ਮੀਨ ਵਾਹ ਰਹੇ ਆ ਤੇ ਕੋਈ ਮੰਦਰ ਦੀ ਪ੍ਰਾਪਰਟੀ ਨਹੀਂ ਇਹਨਾਂ ਨੇ ਬਣਾਈ।
ਮੰਦਰ ਦੀ ਪ੍ਰਾਪਰਟੀ ਜੀ ਵੇਖੋ, ਇੱਕ ਮਿੰਟ, 1 ਲੱਖ ਤੇ ਇਹ ਹੈਗਾ ਹੈ ਸਾਰਾ ਠੇਕਾ। ਪਹਿਲਾਂ ਆਉਂਦਾ ਰਿਹਾ 30,000, 35,000, ਹੁਣ ਥੋੜ੍ਹਾ ਠੇਕਾ ਵਧਿਆ ਹੈਗਾ ਵਾ ਤੇ ਉਸ ਠੇਕੇ ਵਿੱਚੋਂ ਇੱਕ ਸਾਲ ਪੂਰਾ ਖਰਚਾ ਕਰਨੇ ਅਸੀਂ। ਸਾਨੂੰ ਹੋਰ ਕੋਈ ਆਮਦਨ ਨਹੀਂ ਹੈਗੀ। ਇਹਨਾਂ ਨੂੰ ਗੁਰਦੁਆਰੇ ਨੂੰ ਉਹ ਤੇ ਕੋਈ ਨਾ ਕੋਈ ਸੇਵਾ ਭੇਜ ਦਿੰਦਾ ਵਾ। ਇੱਥੇ ਹਿੰਦੂ ਪਰਿਵਾਰ ਦੇ ਦੋ ਚਾਰ ਘਰ ਵਾ, ਗਿਣਤੀ ਦੇ ਦੋ ਤਿੰਨ ਘਰ ਹੈਗੇ ਆ ਤੇ ਉੱਥੇ ਜੋ ਅਸੀਂ ਸੇਵਾ ਉਹ ਉੱਥੇ ਸਾਰੇ ਖਰਚੇ ਹੁੰਦੇ ਆ, ਬਿਜਲੀ ਦੇ ਬਿੱਲ, ਮੰਦਰ ਦੇ ਪੁਜਾਰੀ ਦੀ ਤਨਖਾਹ, ਕਈ ਇੱਥੇ ਅਸੀਂ ਜਿਹੜੇ ਆ ਉਹ ਤੋਂ ਕੰਮ ਚਲਾਉਂਦੇ ਹੈਗੇ ਆ ਉਸ ਪੈਸਿਆਂ ਤੋਂ।
ਪੁਜਾਰੀ ਨੂੰ ਕਿੰਨੀ ਤਨਖਾਹ ਦਿੰਦੇ ਜੇ ਤੁਸੀਂ?
ਪੁਜਾਰੀ ਨੂੰ ਅਸੀਂ 2000 ਰੁਪਈਆ ਤਨਖਾਹ ਦਿੰਦੇ ਆ।
ਅੱਛਾ ਜੀ।
ਹਾਂਜੀ।
ਤੇ ਪੁਜਾਰੀ ਦਾ ਵੀ ਇੱਕ ਤੁਹਾਡੇ ਤੇ ਇਲਜ਼ਾਮ ਹੈ ਕਿ ਤੁਸੀਂ ਉਹਦੇ ਨਾਲ ਕੁੱਟਮਾਰ ਕਰਦੇ ਜੇ।
ਨਹੀਂ ਜੀ, ਉਹ ਤੇ ਗਲਤ ਇਲਜ਼ਾਮ ਲਗਾ ਰਹੇ ਆ। ਉਹਨਾਂ ਦੇ ਭੜਕਾ ਦੇ ਵਿੱਚ ਆ ਕੇ, ਉਹਨਾਂ ਦੇ ਦਬਦਬਾ ਵਿੱਚ ਆ ਕੇ ਪੁਜਾਰੀ ਨੇ ਕਹਿ ਦਿੱਤਾ। ਪੁਜਾਰੀ ਦੀ ਅਸੀਂ ਫੁੱਲ ਮਦਦ ਕਰੀਦੀ ਹੈ। ਪੁਜਾਰੀ ਨੇ ਪਿੱਪਲ ਵੱਢਿਆ ਜੀ।
ਅੱਛਾ ਜੀ।
ਬਿਨਾਂ ਪੁੱਛੇ ਉਹਨੇ ਰੁੱਖ ਵੱਢਣ ਦਾ ਤੇ ਤੁਹਾਨੂੰ ਪਤਾ ਪਰਚਾ, ਰੁੱਖ ਅਸੀਂ ਕਿਸੇ ਨੂੰ ਵੱਢ ਨਹੀਂ ਸਕਦੇ। ਜਦੋਂ ਸਾਡੀ ਕਮੇਟੀ ਹੈਗੀ ਆ, ਕਮੇਟੀ ਨੂੰ ਪੁੱਛੋ, ਪੁਜਾਰੀ ਨੇ ਕਿਸੇ ਨੇ ਪੁੱਛਿਆ ਵਾ? ਉਹ ਉਸ ਨੂੰ ਲੈ ਕੇ ਰਿਕਾਰਡਿੰਗ ਮੈਂ ਉਹਨਾਂ ਨੂੰ ਜ਼ਰੂਰ ਚਲੋ ਬੋਲਿਆ ਵਾ ਕਿ ਤੁਸੀਂ ਇਹ ਕਿਹਨੂੰ ਪੁੱਛ ਕੇ ਵੱਢਿਆ ਵਾ? ਤੁਹਾਡੇ ਤੇ ਮੈਂ ਹੁਣੇ ਦਿਖਾ ਦੇਵਾਂ, ਤੁਹਾਡੇ ਤੇ ਪਰਚਾ ਹੋ ਸਕਦਾ। ਪਿੱਪਲ ਵੱਢਣਾ, ਕੋਈ ਮੰਦਰ 'ਚ ਪਿੱਪਲ ਲਗਾਉਂਦੇ ਆ ਕਿ ਕੋਈ ਵੱਢਦਾ ਵਾ? ਇਹ ਪੁਜਾਰੀ ਨਵਾਂ ਹੀ ਆਇਆ ਵਾ ਜਿਹਨੇ ਬਿਨਾਂ ਪੁੱਛੇ ਪਿੱਪਲ ਵੱਢਤਾ। ਸਾਰਾ ਪਿੱਪਲ ਵੱਢਿਆ ਪਿਆ ਵਾ। ਉਹ ਮੌਜੂਦਾ ਦੀਆਂ ਫੋਟੋਆਂ ਹੈਗੀਆਂ ਮੇਰੇ ਕੋਲ ਪਿੱਪਲ ਦੀਆਂ। ਪਿੱਪਲ ਵੱਢਿਆ ਮੰਦਰ ਦੇ ਵਿੱਚ ਹੀ ਪਿਆ ਹੈਗਾ ਵਾ।
ਮਨੀਸ਼ ਜੀ, ਇਹ ਜਿਹੜੀ ਜ਼ਮੀਨ ਹੈ, ਕਿੰਨੇ ਚਿਰ ਤੋਂ ਤੁਸੀਂ ਠੇਕੇ ਤੇ ਵਾਹ ਰਹੇ ਹੋ?
ਦੇਖੋ ਜੀ।
ਠੇਕਾ ਲੈ ਰਹੇ ਹੋ?
ਠੇਕਾ ਅਸੀਂ ਨਹੀਂ ਕੋਈ ਲੈ ਰਿਹਾ। ਜੋ ਸਾਡਾ ਪ੍ਰਧਾਨ ਹੈਗਾ ਵਾ, ਉਹਨੇ ਕੋਈ ਕੰਮ ਨਹੀਂ ਕੀਤਾ ਹੈਗਾ ਜੱਸ ਨੇ। ਠੀਕ ਹੈ ਜੀ, ਜੋ ਵੀ ਕੰਮ ਆ ਸੇਵਾ ਦਾ, ਮੈਂ ਹੀ ਉੱਥੇ ਮੌਕਾ ਲੈਂਦਾ ਵਾਂ। ਮੈਂ ਇੱਕ ਮੈਂਬਰਾਂ ਦੇ ਵਿੱਚ ਮੇਰਾ ਨਾਮ ਹੈਗਾ ਜੇ, ਨਾ ਕੋਈ ਮੈਂ ਪ੍ਰਧਾਨ ਹਾਂ, ਨਾ ਕੋਈ ਮੈਂ ਖਜ਼ਾਨਚੀ ਹਾਂ, ਪਰ ਸੇਵਾ ਮੈਂ ਸਭ ਤੋਂ ਵੱਧ ਕਰਦਾ। ਜੋ ਕਰਤਾ ਧਰਤਾ ਜੋ ਵੀ ਕੰਮ ਕਰਾਉਣਾ ਵਾ, ਮੈਂ ਹੀ ਕਰਾਉਣਾ ਵਾ। ਇਹ ਜਿਹੜੇ ਹੁਣ ਕਮੇਟੀ ਨਵੀਂ ਬਣਦੀ ਆ, ਬਣੀ ਆ, ਜਾਂ ਇਹਨਾਂ ਨੇ ਜ਼ਬਰਦਸਤੀ ਬਣਾਇਆ, ਸਾਡੇ ਕੋਲ ਖਿੱਚ ਖੋਹਣ ਨੂੰ ਫਿਰਦੇ ਆ ਮੰਦਰ, ਤੇ ਇਹਨਾਂ ਨੂੰ ਵੀ ਪਤਾ ਹੈਗਾ ਵਾ ਸਾਰਿਆਂ ਨੂੰ ਕਿ ਮੈਂ ਸ਼ੁਰੂ ਤੋਂ ਇਹੀ ਕੰਮ ਕਰ ਰਿਹਾ ਉਹਦੇ ਵਿੱਚ।
ਮਨੀਸ਼ ਜੀ,
ਹਰ ਇੱਕ ਪ੍ਰੋਗਰਾਮ, ਹਰ ਇੱਕ ਜੋ ਵੀ ਸ਼ਿਵਰਾਤਰੀ ਦਾ ਪ੍ਰੋਗਰਾਮ ਆ, ਦੋ ਜਗਰਾਤੇ ਹੁੰਦੇ ਆ ਸਾਲ 'ਚ। ਦੇਖੋ, ਨਰਾਤੇ ਦੋ ਵਾਰੀ ਆਉਂਦੇ ਆ, ਦੋਨਾਂ ਨਰਾਤਿਆਂ 'ਚ ਮੈਂ ਕੰਮ ਕਰਦਾ ਹੈਗਾ ਵਾ, ਸਾਰਿਆਂ ਨੂੰ ਪਤਾ ਹੈਗਾ ਵਾ। ਬਕਾਇਦਾ ਪੱਤਰਕਾਰ ਆਉਂਦੇ, ਫੋਟੋਆਂ ਵੀ ਲੈ ਕੇ ਜਾਂਦੇ ਸਾਡੀਆਂ। ਸਾਡੇ ਇਹਦੇ ਇੱਕ ਪੱਤਰਕਾਰ ਨੇ ਹੀ ਸਾਡਾ ਚੈਨਲ ਬਣਾਇਆ, ਇੱਕ ਸਤਨਾਮ ਸਿੰਘ ਆ ਪੱਤਰਕਾਰ, ਆਪਣੇ ਗੁਆਂਢੀ ਆ, ਜਿਨ੍ਹਾਂ ਦੀ ਬਾਜ਼ਾਰ ਵਿੱਚ ਦੁਕਾਨ ਵਾ, ਸਤਨਾਮ ਸਿੰਘ, ਉਹਨਾਂ ਨੇ ਇੱਕ ਸਾਡਾ ਚੈਨਲ YouTube ਤੇ ਬਣਾਇਆ ਵਾ। ਕਹਿੰਦੇ ਜਦੋਂ ਮਰਜ਼ੀ ਸਰਚ ਮਾਰੋ, ਕਹਿੰਦੇ ਤੁਸੀਂ ਤੇ ਦੱਸਿਆ ਕਰੋ ਸਾਨੂੰ, ਅਸੀਂ ਆਪਣੇ ਆਪ ਆਟੋਮੈਟਿਕ ਉਹਨਾਂ ਨੇ ਸਾਡਾ ਚੈਨਲ ਬਣਾ ਕੇ ਤੇ ਫੋਟੋ ਖਿੱਚੀਆਂ ਵਾ ਸਾਡੀਆਂ ਕਿ ਤੁਸੀਂ ਕਹਿੰਦੇ ਦੱਸਿਆ ਕਰੋ ਜਦੋਂ ਕੋਈ ਪ੍ਰੋਗਰਾਮ ਕਰਾਉਂਦੇ ਆ। ਕਾਫੀ ਟਾਈਮ ਤੋਂ ਪ੍ਰੋਗਰਾਮ ਮੈਂ, ਪਹਿਲਾਂ ਮੇਰੇ ਫਾਦਰ ਸਾਹਿਬ ਕਰਾਉਂਦੇ ਸੀ, ਫਿਰ ਉਸ ਤੋਂ ਬਾਅਦ ਫਾਦਰ ਸਾਹਿਬ ਦੀ ਡੈਥ ਹੋ ਗਈ, ਉਸ ਤੋਂ ਬਾਅਦ ਮੈਂ ਕਰਾਉਂਦਾ ਹੈਗਾ।
ਮਨੀਸ਼ ਜੀ, ਤੁਹਾਡੀ ਜਿਹੜੀ ਕਮੇਟੀ ਕਿੰਨੇ ਚਿਰ ਤੋਂ ਬਣੀ ਤੇ ਕਿਹਦੀ ਅਗਵਾਈ ਦੇ ਵਿੱਚ ਤੁਹਾਡੀ ਕਮੇਟੀ ਬਣੀ ਸੀ?
ਵੇਖੋ, ਪਿਛਲਾ ਜ਼ਿਆਦਾ ਤਾਂ ਮੈਨੂੰ ਕੁਛ ਨਹੀਂ ਪਤਾ ਹੈਗਾ ਕਿ ਜਿਹੜੀ ਜੇ ਪੁਰਾਣੀ ਪੁੱਛਦੇ ਆ। ਚਲੋ, ਇਹ ਜਿਹੜੀ ਨਾ ਮੇਰੇ ਦਾਦਾ ਜੀ ਤੋਂ ਬਾਅਦ ਇੱਕ ਇੱਥੇ ਚਾਰ ਪੰਜ ਘਰ ਹੈਗੇ, ਉਹ ਕਹਿੰਦੇ ਕਿ ਸਾਨੂੰ ਸੇਵਾ ਦਾ ਮੌਕਾ ਦਿਓ। ਉਸ ਤੋਂ ਬਾਅਦ ਜੱਸ ਹੈਗਾ ਪ੍ਰਧਾਨ, ਉਹਨੂੰ ਬਣਾ ਦਿੱਤਾ ਗਿਆ ਸੀ। ਤੇ ਇੱਕ ਹੈਗਾ ਅਸ਼ੋਕ ਸਿੰਘ, ਅਸ਼ੋਕ ਸਿੰਘ ਨਹੀਂ, ਅਸ਼ੋਕ ਸ਼ਰਮਾ, ਉਹਨਾਂ ਦੀ ਵੀ ਡੈਥ ਹੋ ਗਈ ਇਸ ਟਾਈਮ। ਤੇ ਇਹ ਦੋ ਤਿੰਨ ਜਾਣੇ ਸੀ ਜਿਹੜੇ ਬਾਅਦ ਵਿੱਚ ਨਵੀਂ ਕਮੇਟੀ 'ਚ ਪਏ। ਇੱਕ ਸਠਿਆਲੇ ਦੇ ਸੀ, ਉਹ ਪਤਾ ਨਹੀਂ ਹੁਣ ਕਿੱਥੇ ਰਹਿੰਦੇ ਆ, ਉਹ ਵੀ ਚਲੋ ਬਾਹਮਣ ਪਰਿਵਾਰ ਦੇ ਵਿੱਚੋਂ ਹੀ।
ਤੁਸੀਂ ਵਧੀਆ ਤਰੀਕੇ ਦੇ ਨਾਲ ਉੱਥੇ ਜਿਹੜਾ ਜੋ ਵੀ ਕੰਮਕਾਜ ਮੰਦਰ ਦਾ ਦੇਖਦੇ ਹੋ?
ਹਾਂਜੀ ਜੀ, ਵਧੀਆ ਤਰੀਕੇ ਨਾਲ ਵੇਖਦੇ ਆ। ਚਲੋ ਜੀ, ਗਲਤੀਆਂ ਸਾਰੇ ਕੋਲ ਹੁੰਦੀਆਂ ਵਾ। ਹੁਣ ਗਲਤੀਆਂ ਜੇ ਇਹ ਗਲਤੀਆਂ ਗੁਰਦੁਆਰੇ 'ਚ ਵੀ ਬੰਦਿਆਂ ਕੋਲ ਹੁੰਦੀਆਂ ਵਾ, ਮੰਦਰਾਂ 'ਚ ਵੀ ਹੁੰਦੀਆਂ ਵਾ। ਹਰ ਕੋਈ ਬੰਦਾ ਤੇ ਨਹੀਂ ਹੁੰਦਾ ਕਿ ਜੇ ਕੋਈ ਗਲਤੀ ਨਾ ਹੋਵੇ। ਬੰਦਾ ਜਿਹੜਾ ਵਾ, ਮਤਲਬ ਕਿ ਕੀ ਕਹਿੰਦੇ, ਗਲਤੀਆਂ ਦਾ ਪੁਤਲਾ ਵਾ ਜੀ, ਹਰ ਕਿਸੇ ਕੋਲ ਗਲਤੀ ਹੁੰਦੀ ਆ। ਤੁਸੀਂ ਇੰਟਰਵਿਊ ਲੈਣੇ ਆ, ਤੁਹਾਡੇ ਕੋਲ ਕੋਈ ਗਲਤੀ ਹੋ ਸਕਦੀ ਆ। ਮੈਂ ਇੰਟਰਵਿਊ ਦੇਣ ਆ, ਮੇਰੇ ਕੋਲ ਕੋਈ ਗਲਤੀ ਹੋ ਸਕਦੀ ਆ ਜੀ।
ਠੀਕ ਹੈ। ਕੀ ਕਹਿਣਾ ਚਾਹੁੰਦੇ ਜੋ ਪਿੰਡ ਦੀ ਪੰਚਾਇਤ ਨੂੰ, ਕੀ ਕਹਿਣਾ ਚਾਹੁੰਦੇ ਜੋ ਇਸ ਵਿਵਾਦ ਬਾਰੇ?
ਦੇਖੋ ਜੀ, ਪਿੰਡ ਦੀ ਪੰਚਾਇਤ, ਵੈਸੇ ਪੰਚਾਇਤ ਦੇ ਹੋਰ ਤੇ ਕੋਈ ਨਹੀਂ ਆਪਾਂ ਨੂੰ ਕੋਈ ਗੱਲ ਕਰਦਾ। ਇਹ ਪੰਚਾਇਤ ਤੋਂ ਇਲਾਵਾ ਜਿਹੜੇ ਪਿੰਡ ਦੇ ਲੋਕ ਵਾ, ਇਹੋ ਹੀ ਮਸਲਾ ਇਹ ਸ਼ਰਾਰਤੀ ਅਨਸਰ ਹੈਗੇ ਜਿਹੜੇ ਮੰਦਿਰ ਨੂੰ ਖੋਹਣਾ ਚਾਹੁੰਦੇ ਸਾਡੇ ਕੋਲ। ਅਸੀਂ ਕਹਿੰਦੇ ਕਿ ਸਾਨੂੰ ਪ੍ਰਧਾਨ ਬਣਾਓ, ਅਸੀਂ ਸੇਵਾ ਕਰਾਂਗੇ, ਅਸੀਂ ਆਹ ਕਰਾਂਗੇ। ਦਾਅ ਚੜ੍ਹਾ ਕੇ ਕੋਈ ਉੱਥੇ ਕੰਮ ਕਰਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ ਕਰੋ। ਉਹ ਕੋਈ ਨਾ ਕੋਈ ਚੀਜ਼ ਇਹਨਾਂ ਨੇ ਨਵੀਂ ਕਰਤੀ ਐਰਕਾ ਸ਼ਿਵਰਾਤਰੀ ਤੇ, ਤੇ ਕਹਿੰਦੇ ਜੀ ਅਸੀਂ ਬੜਾ ਸੋਹਣਾ ਕੀਤਾ, ਬੜਾ ਸੋਹਣਾ ਕੀਤਾ। ਕਿਉਂ ਕਰਦੇ ਆ? ਅਸੀਂ ਇਹਨਾਂ ਦੇ ਗੁਰਦੁਆਰੇ ਜਾ ਕੇ ਅਸੀਂ ਕਹਿੰਦੇ ਆ ਕਿ ਹਾਂ, ਅਸੀਂ ਸਾਨੂੰ ਪ੍ਰਧਾਨਗੀ ਦਿਓ ਜਾਂ ਅਸੀਂ ਇਹਨਾਂ ਨੇ ਗੁੰਮਟ ਬਣਾਉਂਦੇ ਆਪਣਾ ਬਣਾਉਣ। ਅਸੀਂ ਕਦੀ ਕਿਹਾ ਤੁਸੀਂ ਵਧੀਆ ਬਣਾਉਂਦੇ ਆ ਜਾਂ ਨਹੀਂ ਵਧੀਆ ਬਣਾਉਂਦੇ? ਦੇਖੋ ਜੀ,
ਇਹ ਕੌਣ ਲੋਕ ਨੇ ਜਿਹੜੇ ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਨੇ?
ਇਹ ਜੀ ਸਾਰੇ ਨਾ ਲਾਗਤਬਾਜ਼ੀ ਨਾਲ ਕਰਦੇ ਆ, ਮੇਰੇ ਤੇ ਇਲਜ਼ਾਮ ਲਾਉਂਦੇ, ਇਹ ਕਰਦਾ, ਇਹ ਕਰਦਾ। ਅਸਲ ਨਾਲ ਇਹਨਾਂ ਸਾਹਮਣੇ ਕੋਈ ਬੋਲਣ ਵਾਲਾ ਨਹੀਂ ਹੈਗਾ ਮੇਰੇ ਤੋਂ ਇਲਾਵਾ ਪਿੰਡ ਦੇ ਵਿੱਚ। ਇੱਕ ਮੈਂ ਹੀ ਖੁਦ ਇਕੱਲਾ ਇਹਨਾਂ ਸਾਹਮਣੇ ਬੋਲਦਾ ਵਾਂ ਤੇ ਮੈਂ ਬੋਲਦਾ ਵੀ ਰਹੂੰਗਾ। ਵੇਖੋ, ਅਸੀਂ ਆਪਣੇ ਧਰਮ 'ਚ ਪੱਕੇ ਆ, ਅਸੀਂ ਹੱਕ ਤੇ ਲੜਨੇ ਆ, ਇਹਨਾਂ ਵਾਂਗੂ ਬੇਹੱਕ ਨਹੀਂ ਲੜਨੇ। ਇਹ ਬੇਹੱਕੇ ਲੜਨੇ ਸਾਡੇ ਨਾਲ ਆ ਕੇ। ਇਹ ਜ਼ਿਮੀਂਦਾਰ ਸਿੱਖ ਧਰਮ 'ਚ ਜਨਮ ਲੈ ਕੇ ਤੇ ਇਹ ਹਿੰਦੂਆਂ ਦੇ ਮੰਦਰ ਤੇ ਕਬਜ਼ਾ ਕਰਨਾ ਚਾਹੁੰਦੇ ਆ, ਨਹੀਂ ਇਹਨਾਂ ਦਾ ਬਣਦਾ। ਵੇਖੋ ਜੀ, ਅਸੀਂ ਆਪਣੇ ਧਰਮ 'ਚ ਪੱਕੇ ਆਂ, ਅਸੀਂ ਧਰਮ 'ਚ ਲੜਨੇ ਆਪਣੀ। ਠੀਕ ਹੈ ਜੀ, ਅਸੀਂ ਨਜਾਇਜ਼ ਨਹੀਂ ਲੜਨੇ, ਅਸੀਂ ਆਪਣਾ ਹੱਕ ਮੰਗਣੇ ਆ ਕਿ ਸਾਡਾ ਹੱਕ ਵਾ, ਅਸੀਂ ਸ਼ੁਰੂ ਤੋਂ ਸਾਡਾ ਮੰਦਰ ਦਾ ਹੱਕ ਹੀ ਆ, ਅਸੀਂ ਸਾਡਾ ਹੱਕ ਦਿੱਤਾ ਜਾਵੇ ਕਿਸੇ ਨੂੰ ਜਿਹੜਾ ਮਰਜ਼ੀ। ਅਸੀਂ ਵੀ ਗੁਰਦੁਆਰੇ ਜਾਂਦੇ ਆ, ਗੁਰੂ ਤੇਗ ਬਹਾਦਰ ਸਾਹਿਬ ਜਾਂਦੇ ਆ, ਅਸੀਂ ਬਾਬਾ ਪੱਲਾ ਗੁਰਦੁਆਰਾ ਇੱਥੇ ਇਤਿਹਾਸਿਕ ਹੈਗਾ, ਉੱਥੇ ਵੀ ਜਾਂਦੇ ਆ। ਇਹਨਾਂ ਦੇ ਸਾਹਮਣੇ ਨਰੰਗਪੁਰ ਗੁਰਦੁਆਰਾ ਵਿਸਾਖੀ ਤੇ ਚਲੋ ਮੈਂ ਵੀ ਜਾਂਦਾ ਹੈਗਾ ਵਿਸਾਖੀ ਦੇ, ਹੁਣ ਵਿਸਾਖੀ ਦਾ ਪ੍ਰੋਗਰਾਮ ਅੱਜ ਕਰਾਇਆ ਇਹਨਾਂ ਨੇ। ਅਸੀਂ ਇਹ ਨਹੀਂ, ਹਰ ਇੱਕ ਨਮਸਕਾਰ ਕਰਦੇ ਆ, ਪਰ ਦੇਖੋ ਅਸੀਂ ਉਹਨਾਂ ਨੂੰ ਜਾ ਕੇ ਇਹ ਤਾਂ ਨਹੀਂ ਕਿਹਾ ਜੀ ਅਸੀਂ ਨਵੀਂ ਕਮੇਟੀ ਬਣਾਉਣੀ, ਸਾਨੂੰ ਹਿਸਾਬ ਦਿਓ ਕੋਈ ਗੁਰਦੁਆਰੇ ਦਾ, ਕੀ ਤੁਸੀਂ ਪੈਸੇ ਹੈਗੇ ਆ, ਕਿੰਨੇ ਤੁਹਾਡੇ ਕੋਲ ਨਹੀਂ ਹੈਗੇ, ਤੁਸੀਂ ਆਹ ਕੰਮ ਕਿਉਂ ਨਹੀਂ ਕਰਾਇਆ। ਵੇਖੋ ਕਿੰਨੇ ਟਾਈਮ ਬਾਅਦ ਇਹ